ਤੁਹਾਡੇ ਵੱਲੋਂ ਬਹੁਤ ਗੁੱਸੇ ਦੇ ਵਿੱਚ ਨੀਂਹ ਪੱਥਰ ਤੋੜਿਆ ਗਿਆ, ਤੁਹਾਡੇ ਵੱਲੋਂ ਰੱਖਿਆ ਗਿਆ ਨੀਂਹ ਪੱਥਰ ਹੀ ਤੋੜਿਆ ਗਿਆ, ਇਹ ਕਹਿ ਕੇ ਮੁਲਾਜ਼ਮ ਸੁਣਦੇ ਨਹੀਂ ਹੈਗੇ। ਆਮ ਜਨਤਾ ਦੀ ਇਹੀ ਗੱਲ ਹੈ, ਇਹੀ ਸਵਾਲ ਹੈ, ਜੇ ਮੁਲਾਜ਼ਮ ਵਿਧਾਇਕਾਂ ਦੀ ਨਹੀਂ ਸੁਣਨਗੇ, ਆਮ ਜਨਤਾ ਕਿੱਥੋਂ ਐਕਸਪੈਕਟ ਕਰੇਗੀ ਕਿ ਸਾਡੀ ਸੁਣਵਾਈ ਹੋਵੇਗੀ?
ਜੋ ਮੈਂ ਪੱਥਰ ਤੋੜਿਆ, ਉਹ ਇਸ ਕਰਕੇ ਤੋੜਿਆ ਕਿ ਮੈਂ ਜਿਹੜਾ ਚਾਵਾਂ ਤੇ ਰੀਝਾਂ ਦੇ ਨਾਲ ਅਸੀਂ ਸਾਰੇ ਇਲਾਕਾ ਨਿਵਾਸੀਆਂ ਨੇ ਰਲ ਕੇ ਉਹ ਪੱਥਰ ਇਸ ਕਰਕੇ ਲਾਇਆ ਸੀ ਕਿ ਭਾਈ ਸਾਡੇ ਬੁੱਢਾ ਨਾਲਾ ਸਾਫ਼ ਹੋਵੇ। 650 ਕਰੋੜ ਚੋਂ 588 ਕਰੋੜ ਇਹ ਠੇਕੇਦਾਰ ਖਿਲਾੜੀ ਕੰਪਨੀ ਨੂੰ ਦੇਈ ਬੈਠੇ ਆ।
ਅੱਛਾ ਜੀ।
34 ਕਰੋੜ ਰੁਪਇਆ AMC, annual maintenance charge, ਉਹ ਦੇਈ ਬੈਠੇ ਆ। ਤੁਸੀਂ ਇਹ ਦੇਖੋ ਵੀ 600 ਕਰੋੜ, 625 ਕਰੋੜ ਬੰਦਾ ਲੈ ਗਿਆ ਤੇ ਕੰਮ ਧੇਲੇ ਦਾ ਨਹੀਂ ਹੋਇਆ, ਤੇ ਅਸੀਂ ਲੋਕਾਂ ਨੂੰ ਕੀ ਜਵਾਬਦੇਹ ਆ?
ਬਿਲਕੁਲ।
ਠੀਕ ਹੈ, ਤੇ ਫਿਰ ਗੁੱਸਾ ਆਏਗਾ ਨਾ?
ਬਿਲਕੁਲ।
ਫਿਰ ਗੁੱਸੇ 'ਚ ਮੈਂ ਕੀ ਕਹਿੰਦਾ, ਮੈਂ ਕਿਹਾ ਜੇ ਮੈਂ ਕੰਮ ਹੀ ਨਹੀਂ ਕਰਾ ਪਾਇਆ, 600 ਕਰੋੜ ਰੁਪਈਆ ਵੀ ਲੈ ਗਏ, ਕੱਲ੍ਹ ਨੂੰ ਤਾਂ ਲੋਕ ਮੈਨੂੰ ਕੁੱਟਣਗੇ।
ਗੱਲ ਕਰੀਏ ਆਪਾਂ ਪਾਰਟੀ ਦੀ, ਆਮ ਆਦਮੀ ਪਾਰਟੀ ਸਰਕਾਰ ਕਿਵੇਂ ਚੱਲ ਰਹੀ ਹੈ?
ਆਮ ਆਦਮੀ ਦੀ ਪਾਰਟੀ ਦੀ ਸਰਕਾਰ ਬਹੁਤ ਅੱਛੀ ਚੱਲ ਰਹੀ ਹੈ। ਲੋਕਾਂ ਦੇ ਜੋ ਅਸੀਂ ਕੀਤੇ ਵਾਅਦੇ ਆ, ਉਹ ਅਸੀਂ ਇੱਕ ਇੱਕ ਕਰਕੇ ਪੂਰੇ ਕਰ ਰਹੇ ਹੈਗੇ ਆ। ਸੜਕ ਸੁਰੱਖਿਆ ਅਭਿਆਨ ਦੇ ਵਿੱਚ ਤੁਸੀਂ ਦੇਖੋ ਕਿੰਨੀਆਂ ਗੱਡੀਆਂ ਲਾ ਕੇ ਕੀਮਤੀ ਜਾਨਾਂ ਬਚਾਈਆਂ ਜਾ ਰਹੀਆਂ ਨੇ। ਕੱਲ੍ਹ ਨੂੰ 5 ਸਾਲ ਬਾਅਦ ਜਦੋਂ ਅਸੀਂ ਜਨਤਾ ਦੀ ਕਚਹਿਰੀ ਜਾਣਾ, ਤਾਂ ਅਸੀਂ ਹਰ ਇਨਸਾਨ ਦੇ ਨਾਲ ਅੱਖ 'ਚ ਅੱਖ ਪਾ ਕੇ ਵੋਟ ਦਾ ਅਧਿਕਾਰ ਮੰਗ ਸਕਦੇ ਹਾਂ।
ਪਰ ਸਰ, ਤੁਹਾਨੂੰ ਨਹੀਂ ਲੱਗਦਾ ਕਿ ਜਦੋਂ ਮਹਿਲਾਵਾਂ ਤੁਹਾਨੂੰ ਮਿਲਦੀਆਂ ਹੋਣੀਆਂ, ਜਿਨ੍ਹਾਂ ਨੇ ਸਭ ਤੋਂ ਵੋਟ ਪਾਈ ਸੀਗੀ ਲੋਕ ਆਮ ਆਦਮੀ ਪਾਰਟੀ ਨੂੰ ਇਸ ਬਿਹਾਫ ਤੇ ਕਿ 1000 ਰੁਪਇਆ ਮਹੀਨਾ ਸਾਨੂੰ ਮਿਲ ਜੂਗਾ, ਉਹ ਗਰੰਟੀ ਹਜੇ ਤੱਕ ਪੂਰੀ ਨਹੀਂ ਹੋਈ। ਜਲੰਧਰ ਲਾਡੋਵਾਲ ਬਾਈਪਾਸ ਵਾਲੇ ਆਪਾਂ ਪੁਲ ਦੀ, ਸਾਊਥਰਨ ਬਾਈਪਾਸ ਤੇ ਹੈ ਜਿਹੜਾ, ਉਹਦਾ ਵੀ ਦੇਖਿਆ ਤੁਸੀਂ, ਉੱਥੇ ਖੱਡਾ ਪੈ ਗਿਆ, ਹਜੇ ਉੱਥੇ ਇੰਨੀ ਜ਼ਿਆਦਾ ਆਵਾਜਾਈ ਨਹੀਂ ਹੈਗੀ। ਆਂਦੇ ਹੋਏ ਮੈਂ ਨੋਟ ਕਰ ਰਹੀ ਸੀ, ਆ ਜਗਰਾਉਂ ਪੁਲ ਵਾਲਾ ਬ੍ਰਿਜ, ਉੱਥੇ ਰਾਹ ਦੇ ਵਿੱਚ ਆਉਂਦੇ ਹੁੰਦੇ ਮੈਨੂੰ ਲੱਗਦਾ 50 ਤੋਂ 100 ਥਾਵਾਂ ਤੇ ਪੈਚ ਵਰਕ ਕੀਤਾ ਹੋਇਆ ਸੀ, ਜਦ ਕਿ ਸਭ ਤੋਂ ਜ਼ਿਆਦਾ ਰਸ਼ ਵਾਲਾ ਰੋਡ ਹੈ। ਐਦਾਂ ਦੀ ਕਰਪਸ਼ਨ ਹੋ ਰਹੀ ਹੈ, ਉਹਨੂੰ ਕਿਉਂ ਨਹੀਂ ਪਰਦਾਫਾਸ਼ ਹੋ ਰਿਹਾ?
ਦੇਖੋ ਕਿਰਨ ਜੀ, ਗੱਲ ਇਹ ਆ, ਅਸੀਂ ਪਹਿਰਾ ਦੇ ਸਕਦੇ ਹਾਂ, ਅਸੀਂ ਇੱਕ ਐਜ਼ ਏ ਵਾਚਮੈਨ ਕੰਮ ਕਰਦੇ ਹਾਂ। ਕੰਮ ਐਡਮਿਨਿਸਟ੍ਰੇਸ਼ਨ ਨੇ ਕਰਨਾ ਹੁੰਦਾ। ਸ਼ਾਸਨ ਔਰ ਪ੍ਰਸ਼ਾਸਨ ਦੋਨੋਂ ਜੇ ਇਕੱਠੇ ਚੱਲਣਗੇ ਤਾਂ ਹੀ ਅਸੀਂ ਲੋਕਾਂ ਨੂੰ ਅਸੀਂ ਰਿਲੀਫ ਦੇ ਸਕਦੇ ਹਾਂ।
ਬਿਲਕੁਲ ਜੀ।
ਪਰ ਮੈਂ ਦੇਖਿਆ ਕਈ ਜਗ੍ਹਾ ਤੇ ਪ੍ਰਸ਼ਾਸਨ ਅਲੱਗ ਤਰੀਕੇ ਨਾਲ ਚੱਲਦਾ, ਸ਼ਾਸਨ ਉਹਨੂੰ ਚਲਾਉਣਾ ਚਾਹੁੰਦਾ, ਪਰ ਪ੍ਰਸ਼ਾਸਨ ਆਪਣੀ ਮਰਜ਼ੀ, ਜੋ ਕਿ ਪੁਰਾਣੀਆਂ ਇਹਨਾਂ 'ਚ ਆਦਤਾਂ ਪਈਆਂ ਹੋਈਆਂ ਨੇ।
ਹਾਂ, ਕਹਿੰਦੇ ਨੇ ਕਿ ਜਿਸ ਚੀਜ਼ ਦੀ ਜੜ ਹੀ ਹਿੱਲ ਜਾਵੇ ਤਾਂ ਟਾਹਣੀਆਂ ਆਪੇ ਹਿੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਗੱਲ ਕਰਾਂਗੇ ਅਰਵਿੰਦ ਕੇਜਰੀਵਾਲ ਜੀ ਦੀ, ਉਹਨਾਂ ਦੇ ਵੱਲੋਂ ਬਹੁਤ ਵੱਡਾ ਐਲਾਨ ਕਰ ਦਿੱਤਾ ਗਿਆ। ਆਮ ਆਦਮੀ ਪਾਰਟੀ ਦਾ ਜੇ ਚਿਹਰਾ ਕਹੀਏ, ਜਿਹੜੇ ਲਿਆਉਣ ਵਾਲੇ ਸੀ, ਕਨਵੀਨਰ ਸੀ, ਅਰਵਿੰਦ ਕੇਜਰੀਵਾਲ ਸੀ, ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ।
ਤੁਸੀਂ ਇਹ ਦੇਖੋ, ਉਸ ਬੰਦੇ 'ਚ ਤਿਆਗ ਦੀ ਭਾਵਨਾ ਕਿੰਨੀ ਹੈ।
ਬਿਲਕੁਲ।
ਉਹਨੇ ਕੁਰਸੀ ਨੂੰ ਪਰੇ ਰੱਖ ਕੇ ਲੋਕਾਂ ਦੇ ਨਾਲ, ਲੋਕਾਂ ਦੀ ਕਚਹਿਰੀ 'ਚ ਖੜ ਗਿਆ ਆ ਕੇ। ਠੀਕ ਹੈ, ਨਹੀਂ ਤਾਂ ਉਹਨਾਂ ਨੂੰ ਕੁਰਸੀ ਜੇ ਨਾ ਵੀ ਛੱਡਦੇ ਤਾਂ ਕਿਸੇ ਨੇ ਉਹਨਾਂ ਤੋਂ ਕੁਰਸੀ ਛਡਾਣੀ ਥੋੜੀ ਸੀ।
ਬਿਲਕੁਲ।
ਪਰ ਨਹੀਂ, ਉਹ ਐਸੇ ਇਨਸਾਨ ਦੁਨੀਆ 'ਚ ਘੱਟ ਪਾਏ ਜਾਂਦੇ ਜਿਹੜੇ ਕੁਰਸੀ ਦਾ ਲੋਭ ਨਹੀਂ ਕਰਦੇ, ਲੋਕਾਂ ਨੂੰ ਪਿਆਰ ਕਰਦੇ ਆ। ਤੇ ਐਸੇ ਲੀਡਰ ਦੇ ਅਸੀਂ ਥੱਲੇ ਕੰਮ ਕਰ ਰਹੇ ਹਾਂ, ਸਾਨੂੰ ਇਸ ਚੀਜ਼ ਦਾ ਫਖਰ ਹੈ।
Ludhiana Live ਦੀ ਪੋਡਕਾਸਟ ਸੀਰੀਜ਼ ਵਿੱਚ ਮੈਂ ਕਿਰਨ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਸਾਡੇ ਨਾਲ ਮੌਜੂਦ ਨੇ ਲੁਧਿਆਣੇ ਸ਼ਹਿਰ ਦੇ ਨਾਮੀ, ਇਹ ਵੀ ਕਹਿ ਸਕਦੇ ਹਾਂ ਹਰਮਨ ਪਿਆਰੇ ਵਿਧਾਇਕ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਗੁਰਪ੍ਰੀਤ ਗੋਗੀ ਜੀ ਦੀ, ਜੋ ਆਪਣੇ ਕੰਮਾਂ ਦੇ ਨਾਲ, ਆਪਣੀਆਂ ਗੱਲਾਂ ਦੇ ਨਾਲ, ਆਪਣੇ ਛੋਟੇ-ਛੋਟੇ ਗੈਸਚਰਸ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਵਸੇ ਹੋਏ ਨੇ। ਸੋ ਉਹਨਾਂ ਨਾਲ ਬਹੁਤ ਸਾਰੀਆਂ ਗੱਲਾਂ ਦੇ ਉੱਤੇ ਵਿਚਾਰ ਵਟਾਂਦਰਾ ਕਰਾਂਗੇ। ਜਨਤਾ ਦੇ ਬਹੁਤ ਸਾਰੇ ਸਵਾਲ ਨੇ, ਜਨਤਾ ਦੀ ਕਚਹਿਰੀ ਦੇ ਵਿੱਚ ਉਹਨਾਂ ਨੂੰ ਲੈ ਕੇ ਅੱਜ ਅਸੀਂ ਉਤਰੇ ਹਾਂ ਤੇ ਗੱਲਬਾਤ ਕਰਾਂਗੇ ਗੁਰਪ੍ਰੀਤ ਗੋਗੀ ਜੀ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, Ludhiana Live ਦਾ ਕਿਰਨ ਜੀ, ਤੁਸੀਂ ਮੈਨੂੰ ਮੌਕਾ ਦਿੱਤਾ ਸੰਗਤ ਦੇ ਸਾਹਮਣੇ ਰੂਬਰੂ ਹੋਣ ਦਾ, thank you.
Thank you ਜੀ। ਸੋ ਕਿਵੇਂ ਹੋ ਸਰ, ਕਿਵੇਂ ਆ ਹਾਲ ਚਾਲ ਕਿੱਦਾਂ, ਪਹਿਲਾਂ ਦੱਸੋ?
ਹਾਲ ਚਾਲ ਤੁਹਾਡੀ ਕਿਰਪਾ ਪਰਮਾਤਮਾ ਦੀ, ਮੇਰੇ ਰਹਿਬਰ ਦੀ ਮੇਰੇ ਤੇ ਅਪਾਰ ਕਿਰਪਾ, ਮੇਰੇ ਲੋਕਾਂ ਦੀ ਮੇਰੇ ਤੇ ਅਪਾਰ ਕਿਰਪਾ, ਮੇਰੇ ਮੁਰਸ਼ਦ ਦੀ ਮੇਰੇ ਤੇ ਅਪਾਰ ਕਿਰਪਾ।
ਜੀ। ਤੇ ਗੱਲ ਕਰੀਏ ਆਪਾਂ ਪਾਰਟੀ ਦੀ, ਆਮ ਆਦਮੀ ਪਾਰਟੀ ਸਰਕਾਰ ਕਿਵੇਂ ਚੱਲ ਰਹੀ ਹੈ?
ਆਮ ਆਦਮੀ ਦੀ ਪਾਰਟੀ ਦੀ ਸਰਕਾਰ ਬਹੁਤ ਅੱਛੀ ਚੱਲ ਰਹੀ ਹੈ। ਲੋਕਾਂ ਦੇ ਜੋ ਅਸੀਂ ਕੀਤੇ ਵਾਅਦੇ ਆ, ਉਹ ਅਸੀਂ ਇੱਕ ਇੱਕ ਕਰਕੇ ਪੂਰੇ ਕਰ ਰਹੇ ਹੈਗੇ ਆ, ਭਾਵੇਂ ਉਹ ਹੈਲਥ ਸਿਸਟਮ ਹੋਵੇ, ਕਿਉਂਕਿ ਸਾਡੀ ਜਿਹੜੀ ਸਰਕਾਰ ਆਈ ਸੀ, ਲੋਕਾਂ ਨੇ ਹੈਵੀ ਮੈਂਡੇਟ ਜੋ ਦਿੱਤਾ ਸਾਨੂੰ, ਉਹ ਸਾਨੂੰ ਦਿੱਤਾ ਐਜੂਕੇਸ਼ਨ ਔਰ ਹੈਲਥ ਦੇ। ਹੈਲਥ ਤੁਸੀਂ ਦੇਖ ਲਓ, ਮੁਹੱਲਾ ਕਲੀਨਿਕ ਸਾਡੇ ਵਧੀਆ ਚੱਲ ਰਿਹਾ, ਇਲਾਜ ਵਧੀਆ ਹੋ ਰਿਹਾ। ਜੇ ਉਸ ਤੋਂ ਵੱਧ ਇਲਾਜ ਕਰਾਉਣਾ ਤਾਂ ਸਾਡੇ ਵੱਡੇ ਹਸਪਤਾਲਾਂ 'ਚ ਤੁਸੀਂ ਜਾ ਕੇ ਕਰਾ ਸਕਦੇ ਹੈਗੇ ਹੋ। ਸਕੂਲ ਆਫ ਐਮੀਨੈਂਸ ਸਾਡੇ ਤਿਆਰ ਹੋ ਰਹੇ ਹੈਗੇ ਆ। ਮੁਹੱਲਾ ਕਲੀਨਿਕ ਤੋਂ ਇਲਾਵਾ ਸਾਡੇ ਨੌਜਵਾਨਾਂ ਨੂੰ 45-47 ਹਜ਼ਾਰ ਰੁਪਏ, 45-47 ਹਜ਼ਾਰ ਨੌਕਰੀਆਂ ਮਿਲ ਰਹੀਆਂ ਨੇ। ਮਤਲਬ ਬਿਜਲੀ ਤੁਸੀਂ ਦੇਖ ਲਓ ਫ੍ਰੀ ਹੋ ਰਹੀ ਹੈ। ਮਤਲਬ ਭਰਤੀਆਂ ਇੰਨੀਆਂ ਹੋ ਰਹੀਆਂ ਨੇ ਹਰ ਪਾਸੇ। ਸੜਕ ਸੁਰੱਖਿਆ ਅਭਿਆਨ ਦੇ ਵਿੱਚ ਤੁਸੀਂ ਦੇਖੋ ਕਿੰਨੀਆਂ ਗੱਡੀਆਂ ਲਾ ਕੇ ਕੀਮਤੀ ਜਾਨਾਂ ਬਚਾਈਆਂ ਜਾ ਰਹੀਆਂ ਨੇ। ਮਤਲਬ 2, 2.25 ਸਾਲ ਦੇ ਵਿੱਚ ਜੋ ਅਸੀਂ ਵੱਧ ਤੋਂ ਵੱਧ ਸਰਕਾਰ ਕਰਨਾ ਚਾਹੁੰਦੀ ਹੈ, ਕਰ ਰਹੀ ਹੈਗੀ ਹੈ।
ਓਕੇ ਸਰ, ਜੇ ਗੱਲ ਕਰੀਏ ਇਲੈਕਸ਼ਨਸ ਦੀ ਜਿਹੜੀਆਂ ਹੋਈਆਂ ਸੀ, ਸਰਕਾਰ ਬਦਲੀ, ਇੱਕ ਤਰ੍ਹਾਂ ਇਤਿਹਾਸਿਕ ਜਿੱਤ ਹੋਈ ਸੀ ਆਮ ਆਦਮੀ ਪਾਰਟੀ ਦੀ, ਇੱਕ ਨਵੀਂ ਜਿਹੜੀ ਪਾਰਟੀ ਨੇ, ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੀ ਚੀਜ਼ ਸੀ ਜਿਹਨੇ ਜਨਤਾ ਨੇ ਤੁਹਾਨੂੰ, ਜਿਸ ਕਰਕੇ ਜਨਤਾ ਨੇ ਜਿਤਾਇਆ, ਕਿਹੜੀ ਗਰੰਟੀ ਸੀ ਤੁਹਾਡੀ?
ਦੇਖੋ, ਲੋਕ ਬਦਲਾਅ ਚਾਹੁੰਦੇ ਸੀ।
ਜੀ।
ਬਦਲਾਅ ਦੇ ਤਹਿਤ ਅਸੀਂ ਆਮ ਘਰਾਂ ਚੋਂ ਨਿਕਲੇ ਹੋਏ ਲੋਕ, ਸਾਨੂੰ ਪਾਰਟੀ ਨੇ ਨਵਾਜਿਆ, ਸਾਨੂੰ ਟਿਕਟਾਂ ਦਿੱਤੀਆਂ ਔਰ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਪ੍ਰਗਟ ਕਰਕੇ ਸਾਡੇ ਤੇ ਹੱਕ ਜਤਾਇਆ ਔਰ ਸਾਨੂੰ ਜਿਤਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਇਆ। ਔਰ ਸਾਡਾ ਫਰਜ਼ ਬਣਦਾ ਵੀ ਅਸੀਂ ਇਮਾਨਦਾਰੀ ਦੇ ਨਾਲ ਅਸੀਂ ਉਹ ਲੋਕਾਂ ਦੀ ਜੋ ਅਸੀਂ ਵਾਅਦੇ ਕੀਤੇ ਆ, ਅਸੀਂ ਉਹਨਾਂ ਦੇ ਪੂਰੇ ਕਰੀਏ। ਕੱਲ੍ਹ ਨੂੰ 5 ਸਾਲ ਬਾਅਦ ਜਦੋਂ ਅਸੀਂ ਜਨਤਾ ਦੀ ਕਚਹਿਰੀ ਜਾਣਾ, ਤਾਂ ਅਸੀਂ ਹਰ ਇਨਸਾਨ ਦੇ ਨਾਲ ਅੱਖ 'ਚ ਅੱਖ ਪਾ ਕੇ ਆਪਣੇ ਵੋਟ ਦਾ ਅਧਿਕਾਰ ਮੰਗ ਸਕਦੇ ਹੈਗੇ।
ਪਰ ਸਰ, ਤੁਹਾਨੂੰ ਨਹੀਂ ਲੱਗਦਾ ਕਿ ਜਦੋਂ ਮਹਿਲਾਵਾਂ ਤੁਹਾਨੂੰ ਮਿਲਦੀਆਂ ਹੋਣੀਆਂ, ਜਿਨ੍ਹਾਂ ਨੇ ਸਭ ਤੋਂ ਵੱਧ ਵੋਟ ਪਾਈ ਸੀਗੀ ਲੋਕ ਆਮ ਆਦਮੀ ਪਾਰਟੀ ਨੂੰ ਇਸ ਬਿਹਾਫ ਤੇ ਕਿ 1000 ਰੁਪਇਆ ਮਹੀਨਾ ਸਾਨੂੰ ਮਿਲ ਜੂਗਾ, ਉਹ ਗਰੰਟੀ ਹਜੇ ਤੱਕ ਪੂਰੀ ਨਹੀਂ ਹੋਈ। ਤੁਹਾਨੂੰ ਨਹੀਂ ਲੱਗਦਾ ਕਿ ਇਹ ਇੱਕ ਨਿਰਾਸ਼ਾਜਨਕ ਕਦਮ ਹੈ?
ਨਹੀਂ, ਨਹੀਂ ਬੀਬਾ ਜੀ, ਉਹਦੇ ਚ ਏਦਾਂ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਮੈਨੂੰ ਹੀ ਮਿਲਦੀਆਂ ਨੇ। ਜਿਹੜਾ ਕੰਮ ਪਹਿਲਾਂ ਬਿਜਲੀ ਦਾ, ਇੱਕ ਮਿੰਟ, ਮੈਂ ਨਹੀਂ ਕਹਿੰਦਾ ਸੀ 1000 ਰੁਪਇਆ ਨਹੀਂ ਦੇਣਾ, ਪਹਿਲੀ ਤਾਂ ਇਸ ਗੱਲ ਤੇ ਮੈਂ ਆਣਾ ਸੀ 1000 ਰੁਪਇਆ ਦੇਣਾ ਬਿਲਕੁਲ, ਪਰ ਦੇਖੋ ਜਦੋਂ ਆਪਾਂ ਮੈਂ ਤੁਹਾਨੂੰ ਉਹੀ ਦੱਸਦਾ, ਜਦੋਂ ਸਾਨੂੰ ਉਜੜਿਆ ਖੁਜੜਿਆ ਘਰ ਮਿਲਿਆ ਪੰਜਾਬ, ਠੀਕ ਆ, ਜਿਹਦੇ ਵਿੱਚ ਵੀ ਤੁਸੀਂ ਦੇਖ ਲਓ ਨਸ਼ੇ ਦੀ ਚਪੇਟ 'ਚ ਸੀਗਾ, ਫਾਈਨੈਂਸ਼ੀਅਲ ਕ੍ਰਾਈਸਿਸ 'ਚ ਸੀਗਾ, ਬੜੇ ਤਰੀਕੇ ਦੇ ਹੋਰ ਸਾਨੂੰ ਬੜੀਆਂ ਵੱਡੇ ਚੈਲੰਜਸ ਸੀਗੇ, ਜਿਹਨੂੰ ਕਿ ਸਾਡੇ ਆਮ ਘਰਾਂ ਚੋਂ ਜਦੋਂ ਅਸੀਂ ਐਮਐਲਏ ਆਏ ਆ ਨਿਕਲ ਕੇ, ਮਾਨ ਸਾਹਿਬ ਆਏ ਨੇ, ਅਸੀਂ ਸਾਰੇ ਤੇ ਅਸੀਂ ਉਸ ਕਮਾਂਡ ਸਾਂਭੀ ਆ।
ਪਰ ਜਦੋਂ ਅਗਲੀਆਂ ਇਲੈਕਸ਼ਨਸ ਹੋਣ ਵਾਲੀਆਂ
ਜਦੋਂ ਆਪਾਂ ਕੋਈ ਵੀ ਘਰ ਐਸਾ ਉਜੜਿਆ ਪੁਜੜਿਆ ਲਾਉਂਦੇ ਆ, ਉਹਨੂੰ ਤਿਆਰ ਕਰਨ ਨੂੰ ਚੁੱਲ੍ਹਾ ਚੌਂਕਾ ਤਿਆਰ ਕਰੀਦਾ, ਫਿਰ ਆਪਣਾ ਕਮਰਾ ਸੌਣ ਬੈਠਣ ਵਾਲਾ ਬੈਠਕ ਤਿਆਰ ਕਰੀਦੀ ਜਿੱਥੇ ਆਪਣੇ ਮਹਿਮਾਨਾਂ ਨੇ ਆਉਣਾ। ਹੌਲੀ ਹੌਲੀ ਅਸੀਂ ਆਪਣੇ ਘਰ ਨੂੰ ਸਵਾਰਦੇ ਆ। ਇਸੇ ਲੜੀ ਦੇ ਤਹਿਤ ਜਿਹੜਾ ਸਾਡਾ ਅਖੀਰਲਾ ਹੈਗਾ ਪੜਾਅ, ਇੱਕੋ ਹੀ ਗਰੰਟੀ ਰਹਿ ਗਈ ਆ, ਉਹ ਅਸੀਂ ਪੂਰੀ ਕਰ ਰਹੇ ਹਾਂ। ਕੁਝ ਗਰੰਟੀਆਂ ਤਾਂ ਅਸੀਂ ਕੀਤੀਆਂ ਵੀ ਨਹੀਂ ਸੀ। ਜਿਵੇਂ ਹੁਣ ਤੁਸੀਂ ਦੇਖੋ, ਪ੍ਰਾਈਵੇਟ ਥਰਮਲ ਪਲਾਂਟ, ਸਰਕਾਰੀ ਥਰਮਲ ਪਲਾਂਟ ਸਰਕਾਰਾਂ ਵੇਚਦੀਆਂ ਨੇ, ਠੀਕ ਹੈ, ਪਰ ਅਸੀਂ ਉਹ ਪ੍ਰਾਈਵੇਟ ਥਰਮਲ ਪਲਾਂਟ ਵੀ ਖਰੀਦ ਕੇ ਗੋਇੰਦਵਾਲ ਸਾਹਿਬ ਵਾਲਾ ਤੁਸੀਂ ਦੇਖੋ, ਅਸੀਂ ਉੱਥੇ ਵੀ ਹੁਣ ਬਿਜਲੀ ਦਾ ਕੰਮ ਕਰ ਰਹੇ ਹਾਂ। ਮਤਲਬ ਟਾਈਮ ਲੱਗੇਗਾ ਕਿਉਂਕਿ ਉਲਝੀ ਤਾਣੀ ਹੈ, ਸਾਨੂੰ ਬਿਲਕੁਲ ਇਹਨਾਂ ਨੇ ਦਿੱਤਾ, ਕਹਿ ਲਓ ਵੀ ਖੰਡਰ ਟਾਈਪ ਦਾ ਸਾਨੂੰ ਦਿੱਤਾ ਸੀ।
ਖੰਡਰ kind of।
ਉਹਨੂੰ ਰੰਗਲਾ ਪੰਜਾਬ ਬਣਾਉਣ ਨੂੰ ਘੱਟੋ ਘੱਟ ਟਾਈਮ ਚਾਹੀਦਾ, 2, 2.25 ਸਾਲ ਚ ਜੇ ਤੁਸੀਂ ਕੋਈ ਸਾਰਾ ਕੁਝ ਨਹੀਂ ਹੁੰਦਾ ਹੈਗਾ।
ਜੀ ਸਰ, ਇੱਕ ਗੱਲ ਇਹ ਵੀ ਹੈ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਕੰਮ ਹੋ ਰਹੇ ਨੇ ਲਗਾਤਾਰ, ਪਰ ਕਿਤੇ ਨਾ ਕਿਤੇ ਗੁੱਸਾ ਵੀ ਤੁਹਾਡਾ ਕਿਤੇ ਨਾ ਕਿਤੇ ਜ਼ਾਹਰ ਹੋ ਜਾਂਦਾ। ਗੱਲ ਕਰਾਂਗੇ ਆਪਾਂ ਬੁੱਢੇ ਨਾਲੇ ਦੀ। ਤੁਹਾਡੇ ਵੱਲੋਂ ਬਹੁਤ ਗੁੱਸੇ ਦੇ ਵਿੱਚ ਨੀਂਹ ਪੱਥਰ ਤੋੜਿਆ ਗਿਆ, ਤੁਹਾਡੇ ਵੱਲੋਂ ਰੱਖਿਆ ਗਿਆ ਨੀਂਹ ਪੱਥਰ ਹੀ ਤੋੜਿਆ ਗਿਆ, ਇਹ ਕਹਿ ਕੇ ਮੁਲਾਜ਼ਮ ਸੁਣਦੇ ਨਹੀਂ ਹੈਗੇ। ਆਮ ਜਨਤਾ ਦੀ ਇਹੀ ਗੱਲ ਹੈ, ਇਹੀ ਸਵਾਲ ਹੈ, ਜੇ ਮੁਲਾਜ਼ਮ ਵਿਧਾਇਕਾਂ ਦੀ ਨਹੀਂ ਸੁਣਨਗੇ, ਜਿਨ੍ਹਾਂ ਦੀ ਸਰਕਾਰ ਹੈ, ਜਿਨ੍ਹਾਂ ਦੀ ਸੱਤਾ ਹੈ, ਆਮ ਜਨਤਾ ਕਿੱਥੋਂ ਐਕਸਪੈਕਟ ਕਰੇਗੀ ਕਿ ਸਾਡੀ ਸੁਣਵਾਈ ਹੋਵੇਗੀ?
ਬਿਲਕੁਲ, ਦੇਖੋ, ਜੋ ਮੈਂ ਪੱਥਰ ਤੋੜਿਆ, ਉਹ ਇਸ ਕਰਕੇ ਤੋੜਿਆ ਕਿ ਮੈਂ ਜਿਹੜਾ ਚਾਵਾਂ ਤੇ ਰੀਝਾਂ ਦੇ ਨਾਲ ਅਸੀਂ ਸਾਰੇ ਇਲਾਕਾ ਨਿਵਾਸੀਆਂ ਨੇ ਰਲ ਕੇ ਉਹ ਪੱਥਰ ਇਸ ਕਰਕੇ ਲਾਇਆ ਸੀ, ਉਦਘਾਟਨ ਕੀਤਾ ਸੀ ਕੰਮ ਦਾ ਕਿ ਭਾਈ ਸਾਡੇ ਬੁੱਢਾ ਨਾਲਾ ਸਾਫ਼ ਹੋਊਗਾ। ਜਦੋਂ 2-2.5 ਸਾਲ ਬਾਅਦ ਮੈਂ ਮੋਨੀਟਰਿੰਗ ਕਰਦਾ ਰਿਹਾ, ਕਰਦਾ ਰਿਹਾ, ਮੈਂ ਕਿਹਾ ਯਾਰ ਇਹ ਹੋ ਕੀ ਰਿਹਾ ਵੀ ਮੈਂ ਪੱਥਰ ਲਾਏ ਨੂੰ ਵੀ ਸਾਲ ਸਵਾ ਸਾਲ ਹੋ ਗਿਆ ਮੈਨੂੰ ਤੇ ਕੰਮ ਉੱਥੇ ਦਾ ਉੱਥੇ ਆ। ਮੈਂ ਫਿਰ ਜਦੋਂ ਪੈਰਵੀ ਪ੍ਰੋਪਰ ਕਰਦਾ ਰਿਹਾ, ਜਦੋਂ ਮੈਨੂੰ ਕੋਈ ਅਫਸਰਾਂ ਨੇ ਆਇਆ ਰਾਮ ਗਿਆ ਰਾਮ ਕਰੀ ਗਏ, ਫਿਰ ਮੈਂ ਜਦੋਂ ਸਖਤੀ ਦੇ ਨਾਲ, ਜਦੋਂ ਮੈਂ ਵਿਧਾਨ ਸਭਾ ਕਮੇਟੀ ਦਾ ਚੇਅਰਮੈਨ ਸੀਗਾ, ਹੈਗਾ ਹੁਣ ਵੀ, ਤੇ ਮੈਂ ਉਹਦੇ 'ਚ ਫਿਰ ਸਾਰੇ ਬੁਲਾਏ, ਉਹ 'ਚ ਮੈਂ ਸਾਰੀ ਡਿਟੇਲ ਮੰਗਵਾਈ, ਕਿਉਂਕਿ ਵਿਧਾਨ ਸਭਾ ਕਮੇਟੀ ਦੇ ਸਾਹਮਣੇ ਅਫਸਰ ਝੂਠ ਨਹੀਂ ਬੋਲ ਸਕਦੇ। ਉਹਦੇ ਸਾਰੀ ਜਦੋਂ ਚੈੱਕ ਕੀਤਾ, 650 ਕਰੋੜ ਚੋਂ 588 ਕਰੋੜ ਇਹ ਠੇਕੇਦਾਰ ਖਿਲਾੜੀ ਕੰਪਨੀ ਨੂੰ ਦੇਈ ਬੈਠੇ ਆ।
ਅੱਛਾ ਜੀ।
34 ਕਰੋੜ ਰੁਪਇਆ AMC, annual maintenance charges, ਉਹ ਦੇਈ ਬੈਠੇ ਆ। ਤੁਸੀਂ ਇਹ ਦੇਖੋ ਵੀ 600 ਕਰੋੜ, 625 ਕਰੋੜ ਬੰਦਾ ਲੈ ਗਿਆ ਤੇ ਕੰਮ ਧੇਲੇ ਦਾ ਨਹੀਂ ਹੋਇਆ, ਤੇ ਅਸੀਂ ਲੋਕਾਂ ਨੂੰ ਕੀ ਜਵਾਬਦੇਹ ਆ?
ਬਿਲਕੁਲ।
ਠੀਕ ਹੈ, ਤੇ ਫਿਰ ਗੁੱਸਾ ਆਏਗਾ ਨਾ?
ਬਿਲਕੁਲ।
ਫਿਰ ਗੁੱਸੇ 'ਚ ਮੈਂ ਕੀ ਕਹਿੰਦਾ, ਮੈਂ ਕਿਹਾ ਜੇ ਮੈਂ ਕੰਮ ਹੀ ਨਹੀਂ ਕਰਾ ਪਾਇਆ, 600 ਕਰੋੜ ਰੁਪਈਆ ਵੀ ਲੈ ਗਏ, ਕੱਲ੍ਹ ਨੂੰ ਤਾਂ ਲੋਕ ਮੈਨੂੰ ਕੁੱਟਣਗੇ ਕਿ ਭਾਈ ਤੂੰ ਪੱਥਰ ਲਾਇਆ ਸੀ, ਹੁਣ ਦੱਸ ਕੀ ਜਵਾਬਦੇਹ ਆ?
ਬਿਲਕੁਲ।
ਮੈਂ ਇਸ ਲਈ ਆਪਣੀ ਰਿਜ਼ੈਂਟਮੈਂਟ ਦਿਖਾਈ ਹੈ, ਮੈਂ ਤੋੜਿਆ ਉਹ ਪੱਥਰ। ਔਰ ਇਸ ਚੀਜ਼ ਦੇ ਉੱਤੇ ਮੈਂ ਸਖਤ ਪਹਿਰਾ ਵੀ ਦੇ ਰਿਹਾ, ਇਹ ਨਹੀਂ ਕਿ ਮੈਂ ਪੱਥਰ ਤੋੜ ਕੇ ਘਰੇ ਬੈਠਾ। ਉਸ ਤੋਂ ਬਾਅਦ ਮੈਂ ਦੇਖੋ, ਆਪਣੇ ਗੁੜਗਾਉਂ ਤੋਂ ਸਪੈਸ਼ਲ ਅਸੀਂ ਟੀਮ ਬੁਲਾਈ ਗ੍ਰਾਸੀਮ ਦੀ, ਜੇਐਮ ਐਨਵਾਇਰੋ ਲੈਬ ਕੰਪਨੀ ਆ, ਜਿਹੜੀ ਐਨਵਾਇਰਮੈਂਟ ਤੇ ਕੰਮ ਕਰਦੀ ਆ, ਉਹਨਾਂ ਕੋਲ ਮੈਜ਼ਰਮੈਂਟ ਮੀਟਰ ਆ। ਉਹ ਅਸੀਂ ਆਪਣੀ ਜਾਨ ਰਿਸਕ 'ਚ ਲੈ ਕੇ ਉਹ ਵੈਲੋਸਿਟੀ ਪਾਣੀ ਚੈੱਕ ਕਰਨ ਲਈ ਬੁੱਢੇ ਨਾਲੇ 'ਚ ਕਿਸ਼ਤੀ ਲੈ ਕੇ ਮੈਂ ਗਿਆ ਖੁਦ, ਨਾਲ ਟੈਕਨੀਸ਼ੀਅਨ ਗਏ ਨੇ।
ਜੀ ਜੀ
ਅਸੀਂ ਉਹ ਸਾਰਾ ਮੈਜ਼ਰਮੈਂਟ ਚੈੱਕ ਕੀਤੀ ਤੇ 1533 MLD ਦਾ ਪਾਣੀ ਉੱਥੇ ਪਾਣੀ ਦਾ ਫਲੋ, ਜਦ ਕਿ ਤੁਸੀਂ ਜਿਹੜੇ ਪੁਰਾਣੀਆਂ ਸਰਕਾਰਾਂ ਨੇ ਬਣਾਏ STP, ਉਹ ਬਣਾਏ 703 MLD ਦੇ, ਔਰ ਉਹਦੇ ਚ ਵੀ ਅਜੇ ਪੰਪ ਸਟੇਸ਼ਨ ਨਹੀਂ ਚੱਲ ਰਹੇ, ਬੁਰੇ ਹਾਲ। ਵੀ ਤੁਸੀਂ ਪਹਿਲੀ ਗੱਲ ਤਾਂ ਤੁਸੀਂ ਇੰਨਾ ਕਰੋੜਾਂ ਰੁਪਈਆ ਲਾਉਣ ਤੋਂ ਪਹਿਲਾਂ 2-2.5 ਲੱਖ ਰੁਪਈਆ ਲਾ ਕੇ ਵੈਲੋਸਿਟੀ ਚੈੱਕ ਕਰਦੇ ਪਾਣੀ ਦੀ ਕਿ ਵੀ ਪਾਣੀ ਦੀ ਵੈਲੋਸਿਟੀ ਕਿੰਨੀ ਹੈ, ਕਿੰਨਾ ਪਾਣੀ ਕਿੱਥੋਂ ਕਿੱਥੋਂ ਆ ਰਿਹਾ, ਕਿਹੜੇ ਕਿਹੜੇ ਕੰਪੋਨੈਂਟਸ ਜਿਹੜੇ ਚ ਹੈਗੇ ਨੇ, ਅਸੀਂ ਉਹਨੂੰ ਕਿੱਦਾਂ ਸਾਫ਼ ਕਰਨਾ। ਜੇ ਪਾਣੀ ਤੁਸੀਂ ਦੇਖੋ, ਮੈਨੂੰ ਇੱਕ ਗੱਲ ਦੱਸੋ ਕਿਰਨ ਜੀ, ਪਾਣੀ ਦਾ ਫਲੋ ਕਿੱਦਾਂ ਦਾ, ਨਿਵਾਣ ਵੱਲ ਹੁੰਦਾ ਕਿ ਉਚਾਣ ਵੱਲ ਹੁੰਦਾ? ਵੀ ਪਾਣੀ ਨੀਵਾਂ ਹੋ ਕੇ ਆਉਂਦਾ ਕਿ ਉੱਚਾ ਹੋ ਕੇ ਆਉਂਦਾ, ਇਹ ਦੱਸੋ ਜੀ ਮੈਨੂੰ।
ਜੀ ਜੀ ਨੀਵੇਂ ਵੱਲ ਆਊਗਾ, ਬਿਲਕੁਲ ਜੀ।
ਨੀਵੇਂ ਵੱਲ ਆਊਗਾ ਨਾ? ਤੇ ਇਹਨਾਂ ਮਹਾਂਪੁਰਸ਼ਾਂ ਨੇ ਕੀ ਕੀਤਾ? ਨੀਵੇਂ ਵੱਲੋਂ ਪਾਣੀ ਚੱਕ ਕੇ ਉੱਪਰ ਲੈ ਗਏ।
ਨੀਵੇਂ ਤੋਂ ਉੱਪਰ ਨੂੰ ਲੈ ਗਏ।
ਉੱਪਰ ਲੈ ਕੇ ਉੱਥੇ ਫਿਰ ਰੀਸ ਕਰਕੇ ਉਹਨੂੰ ਟਰੀਟ ਕਹਿੰਦੇ, ਫਿਰ ਅਸੀਂ ਥੱਲੇ ਲੈ ਕੇ ਆਵਾਂਗੇ। ਇਹ ਕਿਆ ਬੇਹੁਦਾ, ਮਤਲਬ ਕਿਆ ਇੰਜੀਨੀਅਰ ਸੀ ਇਹ?
ਜੀ ਜੀ ਜੀ
ਕੀ ਇਹਨਾਂ ਨੇ ਕੀਤਾ? ਧੋਖਾ ਹੀ ਕੀਤਾ ਨਾ ਸਾਡੇ ਪੰਜਾਬ ਦੇ ਲੋਕਾਂ ਨਾਲ। ਤੇ ਦਰਿਆ ਸਾਡਾ ਕੈਂਸਰ ਦਾ ਬਣਾ ਕੇ ਛੱਡਤਾ। ਤੁਸੀਂ ਦੇਖੋ, ਮੇਰਾ ਪੂਰੀ ਸਾਡੀ ਮਾਲਵਾ ਬੈਲਟ ਆ ਜਿਹੜੀ, ਪੂਰੀ ਕੈਂਸਰ ਦੀ, ਕਾਲੇ ਪੀਲੀਏ ਦੀ, ਨਾਰਮਲ ਬੱਚੇ, ਬਲਾਈਂਡ ਬੱਚੇ ਹੋ ਰਹੇ ਨੇ।
ਬਹੁਤ ਲੋਕ ਉੱਥੇ ਦੁਖੀ ਨੇ।
ਕਿੰਨਾ ਦੁੱਖ ਲੱਗਦਾ। ਫਿਰ ਸਾਨੂੰ ਇਹਨਾਂ ਕੁਰਸੀਆਂ ਤੇ ਬੈਠ ਕੇ ਗੱਲ ਕਰਨ ਦਾ ਕੋਈ ਤੁਕ ਨਹੀਂ ਬਣਦਾ ਕਿ ਅਸੀਂ ਅਹੁਦਿਆਂ ਤੇ ਬੈਠੀਏ, ਕਰੀਏ ਕੁਛ ਨਾ। ਠੀਕ ਹੈ ਨਾ? ਇਸ ਕਰਕੇ ਮੈਂ ਕਦੇ ਨਹੀਂ ਸੋਚਿਆ ਕਿ ਭਾਈ ਮੈਂ ਕੁਰਸੀ ਦਾ ਲਾਲਚ ਜਾਂ ਜਿਹੜੀ ਮੈਨੂੰ ਦਿੱਤੀ ਹੈ, ਜੇ ਮੈਨੂੰ ਲੋਕਾਂ ਵਾਸਤੇ ਦਰੀ ਵਿਛਾ ਕੇ ਵੀ ਭੁੰਜੇ ਬਹਿਣਾ ਪਿਆ ਤਾਂ ਮੈਂ ਉੱਥੇ ਬੈਠਣ ਤੱਕ ਵੀ ਜਾਊਂਗਾ। ਮੈਂ ਜੋ ਧਾਰ ਲਿਆ, ਮੈਂ ਕੰਮ ਕਰਾਊਂਗਾ ਹੀ ਕਰਾਊਂਗਾ।
ਲੋਕੀ ਵੀ ਸਰ, ਸਾਡੇ ਕੋਲ ਵੀ ਬਹੁਤ ਸਾਰੀਆਂ ਖਬਰਾਂ ਆਉਂਦੀਆਂ ਨੇ, ਉਹਦੇ ਵਿੱਚ ਦਿਖਾਉਂਦੇ, ਲੋਕ ਦੱਸਦੇ ਨੇ, ਕਹਿੰਦੇ ਸਾਡੇ ਘਰਾਂ 'ਚ ਇੰਨਾ ਪਾਣੀ ਇਕੱਠਾ ਹੋ ਜਾਂਦਾ, ਇੰਨੀ ਬਦਬੂ ਆਉਂਦੀ ਆ, ਸਾਡੇ ਬੱਚੇ ਬਿਮਾਰ ਪੈ ਰਹੇ ਨੇ, ਕੋਈ ਜਗ੍ਹਾ ਨਹੀਂ ਉੱਥੇ ਖਰੀਦ ਕੇ ਰਾਜੀ ਕਿ ਅਸੀਂ ਫਸ ਗਏ ਆ ਉਸ ਜਗ੍ਹਾ ਤੇ ਮਕਾਨ ਲੈ ਕੇ, ਤੇ ਅਸੀਂ ਕੀ ਕਰੀਏ?
ਬਿਲਕੁਲ ਬਿਲਕੁਲ ਬਿਲਕੁਲ। ਉਸੇ ਕੜੀ ਤਹਿਤ ਫਿਰ ਇਹ ਜਿਹੜਾ ਗੁੱਸਾ ਸੀਗਾ, ਕਿਉਂਕਿ ਅਫਸਰਸ਼ਾਹੀ ਜਿਹੜੇ, ਬਾਰ-ਬਾਰ ਮੈਂ ਇੱਕੋ ਗੱਲ ਕਹਿ ਰਿਹਾ, ਜਿਹੜੇ ਇਹ ਦੋ ਤਿੰਨ ਡਿਪਾਰਟਮੈਂਟ ਨੇ, ਇਹ ਤਾਂ ਬਹੁਤ ਹੀ ਜ਼ਿਆਦਾ ਇਹਨਾਂ ਨੇ ਤਾਂ ਬਿਲਕੁਲ ਹੀ ਲੋਕ ਮਾਰੂ ਨੀਤੀ ਅਪਣਾਈ ਹੋਈ ਹੈ, ਜੋ ਕਿ ਅੱਛੀ ਨਹੀਂ ਲੱਗਦੀ।
ਤੇ ਸਰ, ਉਹਨਾਂ ਦਾ ਕਸੂਰਵਾਰ ਕੌਣ ਹੈ? ਲਾਈਕ ਉਹ ਅਫਸਰ ਨੇ, ਹੁਣ ਤੁਹਾਡੀ ਸਰਕਾਰ ਹੈ, ਤੁਸੀਂ ਉਹਨਾਂ ਦੇ ਸਿਰ ਤੇ ਡੰਡਾ ਦੇ ਕੇ ਵੀ ਕੰਮ ਕਰਵਾ ਸਕਦੇ ਹੋ।
ਦੇਖੋ, ਗੱਲ ਇਹ ਹੈ ਜੀ, ਮੈਂ ਵਿਧਾਨ ਸਭਾ ਕਮੇਟੀ ਸਿਫਾਰਿਸ਼ ਕੀਤੀ ਹੈ ਕਿ ਵੀ ਇਹਨਾਂ ਦੀ ਸੀਬੀਆਈ, ਵਿਜੀਲੈਂਸ ਔਰ ਜੁਡੀਸ਼ਰੀ ਇਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਦੂਜੀ ਬੁੱਢੇ ਨਾਲੇ ਕਮੇਟੀ ਦਾ ਵੀ ਮੈਂ ਮੈਂਬਰ ਆ, ਅਸੀਂ ਉੱਥੇ ਵੀ ਬੇਨਤੀ ਲਾਈ ਹੈ ਚੇਅਰਮੈਨ ਸਾਹਿਬ ਨੂੰ ਕਿ ਭਾਈ ਤੁਸੀਂ ਇਹ, ਉਹਨਾਂ ਨੇ ਵੀ ਲਿਖ ਕੇ ਭੇਜਤਾ ਕਿ ਭਾਈ ਇਹਦੀ ਵਿਜੀਲੈਂਸ ਇਨਕੁਆਇਰੀ ਕਰਾਈ ਜਾਓ, ਹਨਾ। ਕਹਿਣ ਦਾ ਮਤਲਬ ਅਸੀਂ ਚਾਹੁੰਦੇ ਹਾਂ ਕਮ ਸੇ ਕਮ ਕਾਲੀਆਂ ਭੇਡਾਂ ਦੀ ਸ਼ਕਲਾਂ ਤਾਂ ਬਾਹਰ ਆਉਣ ਨਾ।
ਸ਼ਕਲਾਂ ਤਾਂ ਬਾਹਰ ਆਉਣ, ਬਿਲਕੁਲ।
ਜਿਹੜੇ ਲੋਕਾਂ ਨੂੰ ਲੁੱਟ ਕੇ ਲੈ ਗਏ ਔਰ ਬਦਨਾਮੀਆਂ, ਸਾਡੇ ਮੱਥੇ ਤੇ ਕਲੰਕ ਦਾ ਕਾਲਾ ਟਿੱਕਾ ਜਿਹੜਾ ਲੱਗਣ ਜਾ ਰਿਹਾ, ਤੇ ਉਹ ਅਸੀਂ ਨਹੀਂ ਪਸੰਦ ਕਰਾਂਗੇ, ਸਾਡੇ ਕਰੇ ਕੋਈ ਤੇ ਭਰੇ ਕੋਈ।
ਬਿਲਕੁਲ ਸਰ, ਧਾਂਦਲੀ ਤੇ ਭ੍ਰਿਸ਼ਟਾਚਾਰ ਦੀ ਜੇ ਗੱਲ ਕਰੀਏ, ਬ੍ਰਿਜਸ ਵੀ ਹੁਣੇ ਹੀ ਆਪਣੇ ਬਣੇ ਨੇ, ਐਲੀਵੇਟਿਡ ਰੋਡ ਨੇ ਜਿਹੜੇ ਆਪਣੇ ਬਣੇ, ਪੁਲ ਬਣੇ ਨੇ, ਦੇਖੋ ਥਾਂ ਥਾਂ ਤੇ ਉੱਥੇ ਇੰਨੀ ਜ਼ਿਆਦਾ ਕੱਟ ਲੱਗੇ ਹੋਏ ਨੇ, ਪੈਚ ਵਰਕ ਹੁਣੇ ਹੀ ਕਰਵਾਉਣ ਦੀ ਜ਼ਰੂਰਤ ਹੈਗੀ। I think ਸਾਲ ਵੀ ਨਹੀਂ ਹੋਏ ਹੋਣਗੇ, ਗੱਲ ਕਰਾਂਗੇ ਜਲੰਧਰ ਲਾਡੋਵਾਲ ਬਾਈਪਾਸ ਵਾਲੇ ਆਪਾਂ ਪੁਲ ਦੀ, ਸਾਊਥਰਨ ਬਾਈਪਾਸ ਤੇ ਹੈ ਜਿਹੜਾ, ਉਹਦਾ ਵੀ ਦੇਖਿਆ ਤੁਸੀਂ, ਉੱਥੇ ਖੱਡਾ ਪੈ ਗਿਆ, ਹਜੇ ਉੱਥੇ ਇੰਨੀ ਜ਼ਿਆਦਾ ਆਵਾਜਾਈ ਨਹੀਂ ਹੈਗੀ। ਆਂਦੇ ਹੋਏ ਮੈਂ ਨੋਟ ਕਰ ਰਹੀ ਸੀ, ਆ ਜਗਰਾਉਂ ਪੁਲ ਵਾਲਾ ਬ੍ਰਿਜ ਹੈ, ਉੱਥੇ ਰਾਹ ਦੇ ਵਿੱਚ ਆਉਂਦੇ ਹੁੰਦੇ ਮੈਨੂੰ ਲੱਗਦਾ 50 ਤੋਂ 100 ਥਾਵਾਂ ਤੇ ਪੈਚ ਵਰਕ ਕੀਤਾ ਹੋਇਆ ਸੀ, ਜਦ ਕਿ ਸਭ ਤੋਂ ਜ਼ਿਆਦਾ ਰਸ਼ ਵਾਲਾ ਰੋਡ ਹੈ। ਐਦਾਂ ਦੀ ਕਰਪਸ਼ਨ ਹੋ ਰਹੀ ਹੈ, ਉਹਨੂੰ ਕਿਉਂ ਨਹੀਂ ਪਰਦਾਫਾਸ਼ ਹੋ ਰਿਹਾ?
ਦੇਖੋ ਕਿਰਨ ਜੀ, ਗੱਲ ਇਹ ਆ, ਜਿਹੜੇ ਪੋਲੀਟੀਸ਼ੀਅਨ ਹੁੰਦੇ ਆ, ਅਸੀਂ ਜੋ ਮਤਲਬ ਰਾਜਨੀਤਿਕ ਲੋਕ ਆ, ਅਸੀਂ ਪਹਿਰਾ ਦੇ ਸਕਦੇ ਆ। ਅਸੀਂ ਇੱਕ ਐਜ਼ ਏ ਵਾਚਮੈਨ ਕੰਮ ਕਰਦੇ ਆ। ਕੰਮ ਐਡਮਿਨਿਸਟ੍ਰੇਸ਼ਨ ਨੇ ਕਰਨਾ ਹੁੰਦਾ। ਸ਼ਾਸਨ ਔਰ ਪ੍ਰਸ਼ਾਸਨ ਦੋਨੋਂ ਜੇ ਇਕੱਠੇ ਚੱਲਣਗੇ ਤਾਂ ਹੀ ਅਸੀਂ ਲੋਕਾਂ ਨੂੰ ਅਸੀਂ ਰਿਲੀਫ ਦੇ ਸਕਦੇ ਆ।
ਬਿਲਕੁਲ ਜੀ।
ਪਰ ਮੈਂ ਦੇਖਿਆ ਕਈ ਜਗ੍ਹਾ ਤੇ ਪ੍ਰਸ਼ਾਸਨ ਅਲੱਗ ਤਰੀਕੇ ਨਾਲ ਚੱਲਦਾ, ਸ਼ਾਸਨ ਉਹਨੂੰ ਚਲਾਉਣਾ ਚਾਹੁੰਦਾ, ਪਰ ਪ੍ਰਸ਼ਾਸਨ ਆਪਣੀ ਮਰਜ਼ੀ, ਜੋ ਕਿ ਪੁਰਾਣੀ ਇਹਨਾਂ ਚ ਆਦਤਾਂ ਪਈਆਂ ਹੋਈਆਂ ਨੇ, ਉਸ ਹਿਸਾਬ ਨਾਲ ਇਹ ਸੋਚਦੇ ਆ ਵੀ ਅਸੀਂ ਸ਼ਾਇਦ ਸਾਡਾ ਇਹਨਾਂ ਨਾਲ ਵੀ ਐਂ ਸਰਜੂ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਇੰਨੀ ਜ਼ਰੂਰ ਕਹਿਣਾ ਚਾਹੂੰਗਾ, ਇਹਨਾਂ ਨੂੰ ਬੇਨਤੀ ਕਰੂੰਗਾ ਵੀ ਆਪਾਂ ਪੁਰਾਣੀਆਂ ਆਦਤਾਂ ਛੱਡ ਕੇ, ਥੋੜਾ ਜਿਹਾ ਰੱਬ ਨੂੰ ਹਾਜ਼ਰ ਨਾਜ਼ਰ ਰੱਖ ਕੇ ਤੇ ਆਪਾਂ ਲੋਕਾਂ ਵੱਲ ਧਿਆਨ ਦਈਏ, ਆਪਣੇ ਸਮਾਜ ਵੱਲ, ਆਪਣੇ ਦੇਸ਼ ਵੱਲ ਧਿਆਨ ਦਈਏ। ਭਗਤ ਸਿੰਘ, ਰਾਜਗੁਰੂ, ਸਰਾਭਾ ਜੀ, ਮਹਾਤਮਾ ਗਾਂਧੀ ਵਰਗਿਆਂ ਤਾਂ ਆਪਣੀਆਂ ਜਾਨਾਂ ਕੁਰਬਾਨ ਕਰਤੀਆਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ। ਜਦ ਉਹਨਾਂ ਨੇ ਦੇਸ਼ ਆਜ਼ਾਦ ਕੀਤਾ, ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਨੇ ਸੰਵਿਧਾਨ ਲਿਖ ਕੇ ਸਾਨੂੰ ਸਾਡੇ ਦੱਸਿਆ ਕਿ ਤੁਹਾਡੇ ਜਿਹੜੇ ਹਿਊਮਨ ਰਾਈਟਸ ਨੇ ਕੀ ਨੇ, ਠੀਕ ਹੈ। ਜੇ ਅਸੀਂ ਫੇਰ ਵੀ ਉਹਨਾਂ ਤੇ ਸਖਤ ਪਹਿਰਾ ਨਹੀਂ ਦੇਵਾਂਗੇ ਤਾਂ ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਕੀ ਦੱਸ ਕੇ ਜਾਵਾਂਗੇ ਵੀ ਆਹ ਲੀਡਰ ਆਏ ਸੀ, ਇਹ ਸਾਡੇ ਨੂੰ ਕੀ ਦੇਣ ਦੇ ਕੇ ਗਏ ਆ? ਜੇ ਇਸ ਕਰਕੇ ਸਾਡੀ ਤਾਂ ਪੂਰੀ ਕੋਸ਼ਿਸ਼ ਆ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਰਿਲੀਫ ਦਈਏ, ਉਹਨਾਂ ਦੇ ਪੁਰਾਣੇ ਜ਼ਖਮ ਜਿਹੜੇ ਲੱਗੇ ਹੋਏ ਨੇ, ਅਸੀਂ ਉਹਨਾਂ ਨੂੰ ਮੱਲਮ ਲਗਾਈਏ ਉਹਨਾਂ ਤੇ, ਉਹਨਾਂ ਨੂੰ ਖੁਸ਼ਹਾਲ ਕਰੀਏ। ਇਹੀ ਅਸੀਂ ਸੋਚ ਲੈ ਕੇ ਅਸੀਂ ਆਪਣੇ ਹਲਕੇ 'ਚ ਮੈਂ ਕੰਮ ਕਰਦਾ ਹਾਂ।
ਜੀ ਸਰ, ਆਪਾਂ ਪਾਰਟੀ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੇ, ਕਹਿੰਦੇ ਨੇ ਕਿ ਜਿਸ ਚੀਜ਼ ਦੀ ਜੜ ਹੀ ਹਿੱਲ ਜਾਵੇ ਤਾਂ ਟਾਹਣੀਆਂ ਆਪੇ ਹਿੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਗੱਲ ਕਰਾਂਗੇ ਅਰਵਿੰਦ ਕੇਜਰੀਵਾਲ ਜੀ ਦੀ, ਉਹਨਾਂ ਦੇ ਵੱਲੋਂ ਬਹੁਤ ਵੱਡਾ ਐਲਾਨ ਕਰ ਦਿੱਤਾ ਗਿਆ। ਆਮ ਆਦਮੀ ਪਾਰਟੀ ਦਾ ਜੋ ਚਿਹਰਾ ਕਹੀਏ, ਜਿਹੜੇ ਲਿਆਉਣ ਵਾਲੇ ਸੀ, ਕਨਵੀਨਰ ਸੀ, ਅਰਵਿੰਦ ਕੇਜਰੀਵਾਲ ਸੀ, ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਇੱਕ ਤਰੀਕੇ ਨਾਲ ਬਹੁਤ ਹੈਰਾਨੀਜਨਕ ਸੀ, ਵਿਰੋਧੀਆਂ ਨੂੰ ਵੀ ਗੱਲਾਂ ਕਰਨ ਦੇ ਮੌਕੇ ਮਿਲ ਗਏ। ਤੁਹਾਨੂੰ ਵੀ ਪਤਾ ਹੈ, ਇਹੀ ਕਿਹਾ ਜਾ ਰਿਹਾ ਕਿ ਸ਼ਾਇਦ ਉਹਨਾਂ ਦੀ ਜਿਹੜੀ ਜ਼ਮਾਨਤ ਹੈ ਉਹ ਜੇਲ੍ਹ ਤੋਂ ਬਾਹਰ ਹੀ ਇਸ ਸ਼ਰਤ ਤੇ ਆਏ ਨੇ ਕਿ ਆ ਕੇ ਉਹਨਾਂ ਨੂੰ ਮੁੱਖ ਮੰਤਰੀ ਅਹੁਦੇ ਤੋਂ ਅਸਤੀਫਾ ਦੇਣਾ ਪਵੇ। ਇਸ ਬਾਰੇ ਤੁਹਾਡੀ ਰਾਏ ਕੀ ਹੈ?
ਦੇਖੋ, ਜਿਹੜੇ ਤਾਂ ਬੰਦੇ ਕਹਿੰਦੇ ਨਾ ਵੀ ਕਿਹੜੀ ਸ਼ਰਤ ਤੇ ਬਾਹਰ ਆਏ ਆ, ਅਰਵਿੰਦ ਕੇਜਰੀਵਾਲ ਉਹ ਮਸੀਹਾ ਇਨਸਾਨ ਆ ਜਿਹਨੇ ਕਿ ਇੱਕ ਕ੍ਰਾਂਤੀਕਾਰੀ ਚੋਂ ਨਿਕਲ ਕੇ, ਠੀਕ ਹੈ, ਉਹਨੇ ਆਪਣੀ ਨੌਕਰੀ ਛੱਡ ਕੇ, ਉਸ ਇਨਸਾਨ ਨੇ, ਭਲੇ ਇਨਸਾਨ ਨੇ ਆਪਣੀ IRS ਦੀ ਨੌਕਰੀ ਛੱਡ ਕੇ ਉਹਨੇ ਇੱਕ ਸੁਪਨਾ ਲੈ ਕੇ ਚੱਲਿਆ, ਮੈਂ ਆਪਣੇ ਹਿੰਦੁਸਤਾਨ ਨੂੰ ਅੱਛਾ ਬਣਾਉਣਾ, ਜਿਹਦੇ ਵਿੱਚ ਉਹ ਦਿੱਲੀ 'ਚ ਤਿੰਨ ਵਾਰ ਕਾਮਯਾਬ ਹੋਏ, ਚੌਥੀ ਵਾਰ ਹੁਣ ਇਲੈਕਸ਼ਨ ਆ, ਹੁਣ ਦੁਬਾਰਾ ਉਹਨਾਂ ਨੇ ਫੇਰ ਬਣ ਜਾਣਾ। ਤੁਸੀਂ ਇਹ ਦੇਖੋ ਉਸ ਬੰਦੇ 'ਚ ਤਿਆਗ ਦੀ ਭਾਵਨਾ ਕਿੰਨੀ ਆ। ਉਹਨੇ ਕੁਰਸੀ ਨੂੰ ਪਰੇ ਰੱਖ ਕੇ ਲੋਕਾਂ ਦੇ ਨਾਲ, ਲੋਕਾਂ ਦੀ ਕਚਹਿਰੀ 'ਚ ਖੜ ਗਿਆ ਆ ਕੇ। ਠੀਕ ਹੈ, ਨਹੀਂ ਤਾਂ ਉਹਨਾਂ ਨੂੰ ਕੁਰਸੀ ਜੇ ਨਾ ਵੀ ਛੱਡਦੇ ਤਾਂ ਕਿਸੇ ਨੇ ਉਹਨਾਂ ਤੋਂ ਕੁਰਸੀ ਛਡਾਣੀ ਥੋੜੀ ਸੀ। ਪਰ ਨਹੀਂ, ਉਹ ਐਸੇ ਇਨਸਾਨ ਦੁਨੀਆ 'ਚ ਘੱਟ ਪਾਏ ਜਾਂਦੇ ਜਿਹੜੇ ਕੁਰਸੀ ਦਾ ਲੋਭ ਨਹੀਂ ਕਰਦੇ, ਲੋਕਾਂ ਨੂੰ ਪਿਆਰ ਕਰਦੇ ਆ। ਤੇ ਐਸੇ ਲੀਡਰ ਦੇ ਅਸੀਂ ਥੱਲੇ ਕੰਮ ਕਰ ਰਹੇ ਹਾਂ, ਸਾਨੂੰ ਇਸ ਚੀਜ਼ ਦਾ ਫਖਰ ਹੈ ਔਰ ਸਾਨੂੰ ਖੁਸ਼ੀ ਆ ਕਿ ਸਾਨੂੰ ਜੇ ਐਸੇ ਲੀਡਰ ਸਾਡੇ ਆਈਕਨ ਹੈਗੇ ਨੇ, ਜਿਨ੍ਹਾਂ ਕਰਕੇ ਅਸੀਂ ਅੱਗੇ ਵਧਦੇ ਜਾ ਰਹੇ ਹੈਗੇ ਆ। ਤੇ ਇਸ ਕਰਕੇ ਕੇਜਰੀਵਾਲ ਸਾਹਿਬ ਤੇ ਜੇ ਕੋਈ ਵੀ ਐਸੇ ਐਲੀਗੇਸ਼ਨ ਕਿਸੇ ਤਰੀਕੇ ਦਾ ਵੀ ਕੋਈ ਲਗਾਉਂਦਾ, ਮੇਰਾ ਖਿਆਲ ਉਹਦੀ ਆਪ ਦੀ ਬੁੱਧੀ ਕੰਮ ਨਹੀਂ ਕਰਦੀ ਹੋਣੀ।
ਜੀ, ਐਦਾਂ ਤੁਹਾਨੂੰ ਲੱਗਦਾ ਸਰ ਉਹਨਾਂ ਨੂੰ ਛੱਡਣਾ ਚਾਹੀਦਾ ਸੀ ਇਸ ਮੌਕੇ ਤੇ, ਕਿਉਂਕਿ ਇੰਨੀ ਪਾਰਟੀ ਮਜ਼ਬੂਤ ਹੋਈ ਹੋਈ ਹੈ, ਵਿਰੋਧੀ ਡਰਦੇ ਨੇ ਹੁਣ ਐਕਚੁਅਲੀ ਕਿ ਹਨਾ, ਤੇ ਇੱਕ ਤਰੀਕੇ ਨਾਲ ਹੁਣ ਪੰਜਾਬ ਦੀ ਜੇ ਗੱਲ ਕਰੀਏ, ਉਹਨਾਂ ਨੂੰ ਛੱਡ ਕੇ ਕੈਬਨਿਟ ਵੀ ਬਦਲੀ ਜਾ ਰਹੀ ਹੈ। ਜੇ ਮੈਂ ਗਲਤ ਨਾ ਹੋਵਾਂ, I think ਤਿੰਨ ਵਾਰ ਕੈਬਨਿਟ ਬਦਲੀ ਜਾ ਚੁੱਕੀ ਹੈ, ਹੁਣ ਵੀ ਪੰਜ ਮੰਤਰੀ ਬਦਲੇ ਗਏ ਨੇ। ਇਹ ਕਿਉਂ ਇੰਨਾ ਫੇਰ ਬਦਲ ਕਰਨਾ ਪੈ ਰਿਹਾ?
ਜਦੋਂ ਸਾਡੀ ਸਰਕਾਰ ਹੀ ਬਦਲਾਅ ਚ ਆਈ ਹੈ ਕਿ ਅਸੀਂ ਬਦਲਾਅ ਕਰਨਾ, ਤੇ ਕੋਈ ਜ਼ਰੂਰੀ ਤਾਂ ਨਹੀਂ ਵੀ ਇੱਕੋ ਹੀ ਬੰਦੇ ਨੇ ਸਹੁੰ ਖਾਧੀ ਹੈ ਵੀ ਇੱਕੋ ਹੀ ਕੁਰਸੀ ਤੇ ਇੱਕੋ ਹੀ ਬੰਦਾ ਨਵਾਜਿਆ ਜਾਏਗਾ। ਕਿਉਂ ਨਾ ਬਾਕੀਆਂ ਨੂੰ ਵੀ ਮੌਕਾ ਦਿੱਤਾ ਜਾਵੇ, ਕਿਉਂ ਨਾ ਬਾਕੀਆਂ ਦਾ ਵੀ ਕੈਲੀਬਰ ਚੈੱਕ ਕੀਤਾ ਜਾਵੇ। ਬਹੁਤ ਅੱਛੀ ਗੱਲ ਹੈਗੀ ਆ। ਮੈਂ ਤਾਂ ਕਹਿੰਦਾ 3 ਮਹੀਨੇ ਬਾਅਦ ਸ਼ਫਲਿੰਗ ਹੋਣੀ ਚਾਹੀਦੀ ਆ। ਕਿਉਂ ਨਹੀਂ ਸਾਰਿਆਂ ਨੂੰ ਮੌਕਾ ਦਿਓ, ਜਿੰਨੇ ਐਮਐਲਏ ਬਣੇ ਨੇ, ਹਰੇਕ ਦਾ ਕੈਲੀਬਰ ਬਾਹਰ ਆਏਗਾ। ਦੇਖੋ ਵੀ ਕਿਹੜਾ ਅੱਛਾ ਤੁਹਾਨੂੰ ਪਰਫਾਰਮ ਕਰਦਾ ਹੈਗਾ, ਕਿਹੜਾ ਅੱਛਾ ਕੰਮ ਕਰਦਾ ਹੈਗਾ। ਜਿਹੜੇ ਕਰਕੇ ਗਏ ਉਹ ਵੀ ਅੱਛਾ ਕਰਕੇ ਗਏ ਆ, ਜਿਹੜੇ ਹੁਣ ਆਏ ਉਹ ਵੀ ਅੱਛਾ ਕਰਨਗੇ, ਠੀਕ ਹੈ। ਪਰ ਠੀਕ ਹੈ, ਇਹ ਚੀਜ਼ ਅੱਛੀ ਆ, ਕਮ ਸੇ ਕਮ ਇੱਕ ਬੰਦਾ 5 ਸਾਲ ਇੱਕ ਕੁਰਸੀ ਤੇ ਚੇਪੀ ਲਾ ਕੇ ਬੈਠਾ ਰਵੇ, ਫੈਵੀਕੋਲ ਲਾ ਕੇ ਬੈਠਾ ਰਵੇ, ਇਹ ਵੀ ਕੋਈ ਏਡੀ ਗੱਲ ਨਹੀਂ ਹੈ। ਠੀਕ ਹੈ, ਬਦਲਾਅ ਹੋਣਾ ਜ਼ਰੂਰੀ ਆ ਔਰ ਅੱਛੀ ਗੱਲ ਆ। ਮੈਂ ਤਾਂ ਕਹਿੰਦਾ ਕੇਜਰੀਵਾਲ ਸਾਹਿਬ ਦਾ ਇਹ ਜਿਹੜਾ ਇਹ ਸਟੈਪ ਆ, ਮੈਂ ਇਸ ਚੀਜ਼ ਨੂੰ ਐਪਰੀਸ਼ੀਏਟ ਕਰਦਾ।
ਓਕੇ, ਬਦਲਾਅ ਦੀ ਸਰ ਜਿਵੇਂ ਗੱਲ ਕਰ ਰਹੇ ਹਾਂ ਆਪਾਂ, ਲੁਧਿਆਣੇ ਸ਼ਹਿਰ ਦੀ ਗੱਲ ਕਰਦੇ ਹਾਂ। ਆਪਣੇ ਸ਼ਹਿਰ ਦੇ ਵਿੱਚ ਘੱਟ ਵਿਧਾਇਕ ਨਹੀਂ, ਆਮ ਆਦਮੀ ਪਾਰਟੀ ਦੇ ਬਹੁਤ ਵਿਧਾਇਕ ਨੇ, ਇੱਕ ਦੋ ਤਿੰਨ ਨਹੀਂ, ਬਹੁਤ ਵਿਧਾਇਕ ਨੇ। ਤੇ ਫਿਰ ਵੀ ਲੋਕ ਸਭਾ ਇਲੈਕਸ਼ਨਸ ਹੋਈਆਂ, ਉਸ ਦੇ ਵਿੱਚ ਜੇਕਰ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕ ਇਕਜੁੱਟ ਹੋ ਜਾਂਦੇ, ਇੱਥੋਂ ਸੀਟ ਕੱਢ ਜਾਣੀ ਸੀ। ਪਰ ਬਾਹਰੀ ਉਮੀਦਵਾਰ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਰਾਜਾ ਵੜਿੰਗ, ਉਹ ਇੱਥੋਂ ਜਿੱਤ ਗਏ ਨੇ। ਇਹ ਕਿਤੇ ਵਿਧਾਇਕਾਂ ਦੇ ਲਈ ਇੱਕ ਸਹੀ ਗੱਲ ਨਹੀਂ ਲੱਗੀ ਮੈਨੂੰ। ਇਸ ਬਾਰੇ ਤੁਹਾਡੇ ਕੀ ਵਿਚਾਰ ਹੈ?
ਦੇਖੋ, ਇਹਦੇ ਚ ਵਿਧਾਇਕਾਂ ਨੇ ਸਾਰਿਆਂ ਨੇ, ਛੇ ਦਿਆਂ ਛੇਆਂ ਨੇ ਦਿਲ ਜਾਨ ਦੇ ਨਾਲ, ਦਿਲ ਜਾਨ ਦੇ ਨਾਲ ਅਸੀਂ ਪਾਰਲੀਮੈਂਟ ਕੈਂਡੀਡੇਟ ਦੀ ਮਦਦ ਕੀਤੀ ਹੈ, ਠੋਕ ਕੇ ਕੀਤੀ ਹੈ। ਪੈਸਾ ਵੀ ਅਸੀਂ ਆਪਣੇ ਕੋਲੋਂ ਲਾਇਆ ਸਾਰਿਆਂ ਨੇ, ਕੋਈ ਅਸੀਂ ਜ਼ਿਆਦਾ ਕੈਂਡੀਡੇਟ ਸਾਹਿਬ ਤੇ ਬੋਝ ਨਹੀਂ ਪੈਣ ਦਿੱਤਾ। ਪਰ ਉਸ ਟਾਈਮ ਦਾ ਜਿਹੜਾ ਚੱਕਰ ਸੀਗਾ, ਉਹ ਸੀਗਾ ਰਾਮ ਜੀ ਦਾ। ਇਹਨਾਂ ਨੇ ਅਯੋਧਿਆ ਵਾਲਾ ਇਹਨਾਂ ਨੇ, ਬੀਜੇਪੀ ਵਾਲਿਆਂ ਨੇ ਇੱਕ ਐਸਾ ਸ਼ਗੂਫਾ ਛੱਡਿਆ ਜੋ ਕਿ ਇੱਕ ਸਾਡਾ ਸ਼ਹਿਰ ਹਿੰਦੂਆਂ ਦਾ ਸ਼ਹਿਰ ਆ, ਰਾਈਟ? ਸਭ ਨੂੰ ਧਰਮ ਦੇ ਪ੍ਰਤੀ ਆਸਥਾ ਹੁੰਦੀ ਹੈ। ਇਹਨਾਂ ਨੇ ਪਾਰਲੀਮੈਂਟ ਤੋਂ ਪਹਿਲਾਂ ਹੀ ਅਯੋਧਿਆ ਦਾ ਕਿਉਂ ਮੰਦਰ ਦਾ ਕੀਤਾ, ਜਦ ਕਿ ਅਯੋਧਿਆ ਤਾਂ ਉਹ ਹਾਰੇ ਨੇ, ਤੁਸੀਂ ਗੱਲ ਨੋਟ ਕਰੋ।
ਜੀ, ਉੱਥੇ ਹਾਰੇ ਨੇ,
ਮੋਦੀ ਸਾਹਿਬ, ਉੱਥੋਂ ਬੀਜੇਪੀ ਤਾਂ ਹਾਰੀ, ਉੱਥੇ ਕਾਂਗਰਸ ਜਿੱਤੀ ਹੈ, ਸਪਾ ਜਿੱਤੀ ਹੈ। ਕਾਰਨ ਉੱਥੇ ਲੋਕਾਂ ਦੇ ਘਰ ਢਾਏ ਗਏ, ਉੱਥੇ ਲੋਕਾਂ ਦੇ ਕਾਰੋਬਾਰ ਢਾਏ ਗਏ, ਲੋਕਾਂ ਦੇ ਵਿਚਾਰਿਆਂ ਦੇ ਰੋਜ਼ੀ ਰੋਟੀ ਖੋਹੀ ਗਈ, ਛੱਤ ਖੋਹੀ ਗਈ ਸਿਰ ਤੋਂ। ਉੱਥੋਂ ਤਾਂ ਹਾਰੇ ਨੇ। ਦੇਖੋ, ਮੰਦਰ ਜ਼ਰੂਰ ਬਣਨਾ ਚਾਹੀਦਾ ਸੀ। ਮੰਦਰ, ਅਸੀਂ ਵੀ ਹਿੰਦੂ ਲੋਕ ਆ, ਅਸੀਂ ਵੀ, ਸਾਡੇ ਅੰਦਰ ਵੀ ਧਰਮ ਕਰਮ ਦੀ ਇਹ ਭਾਵਨਾਵਾਂ ਹੈਗੀਆਂ ਨੇ, ਪਰ ਸਭ ਤੋਂ ਪਹਿਲਾਂ ਮਾਨਵਤਾ ਦੀ ਹੁੰਦੀ ਹੈ ਸੇਵਾ। ਜਿਹੜਾ ਜਿੰਦਾ ਇਨਸਾਨ ਆ, ਤੁਸੀਂ ਉਹਨਾਂ ਨੂੰ ਕੁੱਟ ਮਾਰ ਕੇ ਭਜਾ ਰਹੇ ਹੋ ਔਰ ਇੱਕ ਸਾਡੇ ਪ੍ਰਭੂ ਦੀ ਇੱਕ ਮੂਰਤੀ ਲਗਾ ਕੇ ਉੱਥੇ ਤੁਸੀਂ ਕੀ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਠੀਕ ਹੈ, ਸਾਡੇ ਪੰਜਾਬ ਦੇ ਲੋਕ, ਹਿੰਦੁਸਤਾਨ ਦੇ ਲੋਕ ਭੋਲੇ ਨੇ। ਅਸੀਂ ਭਾਵਨਾਵਾਂ 'ਚ ਵਹਿ ਜਾਂਦੇ ਆ। ਭਾਵਨਾਵਾਂ 'ਚ ਵਹਿ ਕੇ ਕਈ ਵਾਰ ਫੈਸਲੇ ਗਲਤ ਕੀਤੇ ਜਾਂਦੇ ਨੇ।
ਬਿਲਕੁਲ ਜੀ, ਬਿਲਕੁਲ।
ਔਰ ਇਸ ਵਾਰ ਫੈਸਲਾ ਜੋ ਹੋਇਆ, ਉਹ ਭਾਵਨਾ ਦੇ ਵਿੱਚ ਵਹਿ ਕੇ ਲੋਕਾਂ ਨੇ ਕੀਤਾ। ਉਹਦੇ ਵਿੱਚ ਜੇ ਤੁਸੀਂ ਕਹੋ ਵੀ ਕਿਸੇ ਵੀ ਐਮਐਲਏ ਦਾ, ਕਿਸੇ ਵੀ ਪਾਰਟੀ ਦਾ ਕੋਈ ਦੋਸ਼ ਨਹੀਂ ਹੈਗਾ। ਉਹ ਲੋਕਾਂ ਦੀ ਆਪਣਾ ਇੱਕ ਨਾ, ਪਾਰਲੀਮੈਂਟ ਦੀ ਇਲੈਕਸ਼ਨ ਹੋਰ ਤਰੀਕੇ ਦੀ ਹੁੰਦੀ ਆ, ਲੈਜਿਸਲੇਟਰ ਦੀ ਇਲੈਕਸ਼ਨ ਹੋਰ ਤਰੀਕੇ ਦੀ ਹੁੰਦੀ ਆ, ਕਾਰਪੋਰੇਸ਼ਨ ਦੀ ਇਲੈਕਸ਼ਨ ਹੋਰ ਤਰੀਕੇ ਦੀ ਹੁੰਦੀ ਹੈ, ਸਰਪੰਚਾਂ ਪੰਚਾਂ ਦੀ ਇਲੈਕਸ਼ਨ ਹੋਰ ਤਰੀਕੇ ਦੀ ਹੁੰਦੀ ਆ। ਠੀਕ ਹੈ, ਕਹਿਣ ਦਾ ਮਤਲਬ ਮੈਂ ਹੁਣ ਤੁਹਾਨੂੰ ਆਪਣੀ ਐਗਜ਼ਾਮਪਲ ਦਿੰਦਾ, ਮੈਂ ਚਾਰ ਪੰਜ ਵਾਰ ਕੌਂਸਲਰ ਲੱਗਿਆ ਬਣਿਆ। ਮੈਂ ਕਾਂਗਰਸ ਵੀ ਮੈਂ ਜਿੱਤਿਆ, ਪਾਰਟੀ ਕਾਂਗਰਸ 'ਚ ਹੀ ਰਿਹਾ। ਅਕਾਲੀਆਂ ਦੀ ਸਰਕਾਰ ਆਈ, ਦੋ ਵਾਰ ਮੈਂ ਉਹਦੇ 'ਚ ਵੀ ਜਿੱਤਿਆ, ਕਿਉਂਕਿ ਕਾਂਗਰਸ 'ਚ ਹੀ ਸੀਗਾ ਮੈਂ। ਠੀਕ ਹੈ, ਕੰਮ ਨਾਲ ਵੋਟਾਂ ਪਈਆਂ। ਇਹ 'ਚ ਮੈਂ ਹੁਣ ਆਮ ਆਦਮੀ 'ਚ ਆਇਆ ਤੇ ਮੈਂ ਫਿਰ ਵੀ ਜਿੱਤਿਆ। ਮਤਲਬ ਇਹ ਕੋਈ ਗੱਲ ਨਹੀਂ ਹੁੰਦੀ ਵੀ ਤੁਸੀਂ, ਮਤਲਬ ਲੋਕ ਤੁਹਾਡੇ ਨਾਲ ਰਹਿਣੇ ਚਾਹੀਦੇ ਆ, ਕਿਉਂਕਿ ਲੋਕਾਂ ਦੇ ਨਾਲ ਹੀ ਤੁਸੀਂ ਲੀਡਰ ਬਣਦੇ ਹੋ। ਜੇ ਤੁਹਾਡੇ ਨਾਲ ਮਾਸ ਕੰਟੈਕਟਸ ਹੈਗੇ ਨੇ, ਲੋਕਾਂ ਦੇ ਦੁੱਖ ਸੁੱਖ 'ਚ ਤੁਸੀਂ ਰੂਬਰੂ ਹੁੰਦੇ ਹੋ, ਉਹਨਾਂ ਦੀਆਂ ਮੁਸ਼ਕਲਾਤ ਨੂੰ ਸੁਣਦੇ ਹੋ, ਪਲੱਸ ਉਹਨਾਂ ਦੀਆਂ ਜੋ ਕੰਮਾਂ ਦੀ ਡਿਲੀਵਰੀ ਆ ਉਹ ਤੁਸੀਂ ਦੇ ਪਾਉਂਦੇ ਹੋ, ਇੰਸਟੈਂਟਲੀ ਦੇ ਪਾਉਂਦੇ ਹੋ, ਜਾਂ ਕਿਸ ਤਰੀਕੇ ਨਾਲ ਕਮਿਟਮੈਂਟ ਕਰਕੇ ਉਨੀ ਕੁ ਕਮਿਟਮੈਂਟ ਅਸੀਂ ਕਰੀਦੀ ਹੈ ਜਿੰਨੀ ਕੁ ਅਸੀਂ ਪੂਰੀ ਕਰੀਏ। ਤੇ ਉਹਦੇ ਉੱਤੇ ਅਸੀਂ ਖਰੇ ਉਤਰ ਕੇ ਅੱਜ ਤੱਕ ਇੱਥੇ ਤਾਂ ਪੰਜਵੀਂ ਛੇਵੀਂ ਵਾਰ ਅਸੀਂ ਇਲੈਕਸ਼ਨ ਜਿੱਤੀ ਆ। ਇਹ ਲੋਕਾਂ ਨੇ ਜਿਤਾਇਆ ਸਾਨੂੰ, ਕੋਈ ਇਹਦਾ ਸਾਨੂੰ ਆਪਣੇ ਆਪ ਤੇ ਮਾਣ ਨਹੀਂ, ਸਾਨੂੰ ਆਪਣੇ ਲੋਕਾਂ ਤੇ ਮਾਣ ਆ ਕਿ ਜਿਨ੍ਹਾਂ ਨੇ ਸਾਡੇ ਤੇ ਭਰੋਸਾ ਜਤਾਇਆ, ਔਰ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਆਪਣੇ ਹਲਕੇ ਦੇ ਲੋਕਾਂ ਦਾ।
ਜੀ ਸਰ, ਕੌਂਸਲਰ ਦੀਆਂ ਤੁਸੀਂ ਗੱਲ ਕੀਤੀ ਕਿ ਕੌਂਸਲਰ ਤੁਸੀਂ ਵੀ ਰਹੇ, ਪਰ ਹੁਣ ਕੌਂਸਲਰ ਦੀਆਂ ਵੋਟਾਂ ਨੂੰ ਲੈ ਕੇ ਬੜੀ ਜੱਦੋ-ਜਹਿਦ ਹੋਈ ਪਈ ਹੈ ਕਿ ਕੌਂਸਲਰ ਦੀਆਂ ਵੋਟਾਂ ਨਹੀਂ ਹੋ ਰਹੀਆਂ, ਵਾਰਡਬੰਦੀ ਵੀ ਹੋ ਰਹੀ ਹੈ, ਹਰ ਤਰ੍ਹਾਂ ਦਾ ਤੁਹਾਨੂੰ ਵੀ ਸਾਹਮਣੇ ਹੈ ਕਿ ਪ੍ਰਦਰਸ਼ਨ ਹੋਇਆ, ਵੋਟਾਂ ਕਿਉਂ ਨਹੀਂ ਕਰਵਾਈਆਂ ਜਾ ਰਹੀਆਂ ਕੌਂਸਲਰ ਦੀਆਂ? ਤੇ ਸਾਈਨਿੰਗ ਅਥਾਰਟੀ ਆ ਕਹਿ ਰਹੇ ਆ ਕੌਂਸਲਰ ਸਾਡੇ ਕੋਲ ਨਹੀਂ ਹੈ।
ਬੀਬਾ ਜੀ, ਏਦਾਂ ਦੇਖੋ, ਪਹਿਲੀ ਗੱਲ ਸਵਾ ਸਾਲ ਹੋਇਆ ਹਾਊਸ ਨੂੰ ਡਿਸੋਲਵ ਹੋਏ ਨੂੰ। ਮਾਰਚ 27 ਨੂੰ, 26 ਨੂੰ ਕਿ 25 ਨੂੰ ਡਿਸੋਲਵ ਹੋ ਗਿਆ ਸੀਗਾ ਇਸੇ ਸਾਲ ਚ, ਪਿਛਲੇ ਸਾਲ 2023 ਚ, ਹਨਾ?
ਜੀ।
ਤੇ ਸਵਾ ਸਾਲ ਹੋ ਗਿਆ, ਡੇਢ ਸਾਲ। ਤੇ ਇਹਦੇ ਵਿੱਚ 3-4 ਮਹੀਨੇ ਦਾ ਤਾਂ ਟਾਈਮ ਹੁੰਦਾ ਸਾਡੀ ਵਾਰਡਬੰਦੀ ਕਰਨ ਦਾ।
ਬਿਲਕੁਲ।
5-6 ਮਹੀਨੇ ਤਾਂ ਉਹ ਲੰਘ ਗਏ। ਜਦੋਂ ਅਸੀਂ ਨੋਟੀਫਿਕੇਸ਼ਨ ਕਰਨ ਲੱਗੇ ਤਾਂ ਕਈ ਲੋਕ ਕੋਰਟ 'ਚ ਚਲੇ ਗਏ, ਹਾਈ ਕੋਰਟ ਚਲੇ ਗਏ।
ਬਿਲਕੁਲ ਜੀ, ਕਿ ਵਾਰਡਬੰਦੀ ਸਹੀ ਨਹੀਂ ਲੱਗੀ, ਉੱਥੇ ਪ੍ਰਦਰਸ਼ਨ ਬਹੁਤ ਹੋਏ ਨੇ।
ਯੈਸ, ਅਸੀਂ ਤਾਂ ਇਤਰਾਜ਼ ਵੀ ਹਰ ਜ਼ੋਨਾਂ 'ਚ ਲਿਖ ਕੇ ਲਾਏ ਸੀ, ਭਾਈ ਸਾਨੂੰ ਮਹੀਨੇ 'ਚ ਦੱਸੋ। ਸਾਨੂੰ ਸੀਗਾ ਵੀ ਅਸੀਂ 3-4 ਮਹੀਨਿਆਂ 'ਚ ਇਲੈਕਸ਼ਨ ਕਰਾ ਦਈਏ। ਪਰ ਕੁਝ ਲੋਕ ਨਹੀਂ ਸੀ ਚਾਹੁੰਦੇ ਇਲੈਕਸ਼ਨ ਕਰਾਉਣੀ, ਉਹ ਹੁਣ ਭਾਂਡਾ ਸਾਡੇ ਸਿਰ ਤੇ ਭੰਨਦੇ ਆ, ਜਦ ਕਿ ਕੋਰਟ 'ਚ ਆਮ ਆਦਮੀ ਪਾਰਟੀ ਤਾਂ ਨਹੀਂ ਗਈ ਨਾ, ਕੋਰਟ ਤਾਂ ਉਹ ਲੋਕ ਗਏ ਨੇ। ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਵਿੱਚ ਇਸ ਟਾਈਮ ਹੁਣ ਕੇਸ ਚੱਲਦਾ ਪਿਆ, ਜਿਸ 'ਚ ਮਾਨਯੋਗ ਹਾਈ ਕੋਰਟ ਨੇ ਕਿਹਾ ਵੀ 15 ਅਕਤੂਬਰ ਤੱਕ ਸਪਸ਼ਟ ਕਰੋ ਵੀ ਕਦੋਂ ਤੁਸੀਂ ਕਰਾ ਰਹੇ ਹੋ।
ਤੇ ਉਹ ਅਸੀਂ ਕੀ ਕਹਿੰਦੇ, ਸਾਡੀ ਸਰਕਾਰ ਨੇ ਜੋ ਵੀ ਹੈਗਾ ਆਪਣਾ ਉਹਦਾ ਖਲੜਾ ਬਣਾਇਆ ਹੋਊਗਾ, ਮਾਨਯੋਗ ਹਾਈ ਕੋਰਟ ਮੂਹਰੇ ਅਸੀਂ ਅਨਾਉਂਸ ਕਰ ਦਿਆਂਗੇ ਜਾਂ ਦੱਸ ਦਿਆਂਗੇ ਜਾ ਕੇ ਉਹਨਾਂ ਨੂੰ ਕਿ ਜੀ ਆਹ ਚੀਜ਼ ਚਾਹੁੰਦੇ ਹਾਂ, ਜੋ ਮਾਨਯੋਗ ਹਾਈ ਕੋਰਟ ਸਾਨੂੰ ਹੁਕਮ ਲਾਉਣਗੇ। ਹੁਣ ਪੰਚਾਇਤਾਂ ਦੇ ਹੋਏ ਆ ਤੇ ਕਰਵਾ ਹੀ ਰਹੇ ਆ ਨਾ ਵੀ 15 ਤਰੀਕ ਨੂੰ। ਇਹ ਨਹੀਂ, ਅਦਾਲਤਾਂ ਸਰਵਉੱਚ ਨੇ, ਅਸੀਂ ਉਹਨਾਂ ਦੇ ਥੱਲੇ ਕੰਮ ਕਰਦੇ ਆ, ਆਪਣੇ ਨਿਆਂਪਾਲਿਕਾ ਦੇ ਥੱਲੇ, ਔਰ ਨਿਆਂਪਾਲਿਕਾ ਦੇ ਥੱਲੇ ਇੱਜ਼ਤ, ਸਾਨੂੰ ਸਤਿਕਾਰ ਉਹਨਾਂ ਨੂੰ ਕਰਨਾ ਚਾਹੀਦਾ ਕਿਉਂਕਿ ਸਾਡੇ ਕਾਨੂੰਨ ਪਾਲਕ ਨੇ ਉਹ।
ਜੀ, ਤੇ ਸਰ, ਤੁਹਾਡੀ ਦੁਸ਼ਮਣੀ ਵਾਲੀ ਯਾਰੀ ਹੈ ਜਿਹੜੀ ਭਾਰਤ ਭੂਸ਼ਣ ਆਸ਼ੂ ਜੀ ਨਾਲ, ਤੇ ਉਸ ਦੀ ਗੱਲ ਕਰੀਏ, ਉਹਨਾਂ ਦੇ ਜਿਹੜੇ ਮੌਜੂਦਾ ਹਾਲਾਤ ਚੱਲ ਰਹੇ ਨੇ ਭਾਰਤ ਭੂਸ਼ਣ ਆਸ਼ੂ ਜੀ ਦੇ, ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਨੇ?
ਪਹਿਲੀ ਗੱਲ ਭੈਣ ਜੀ, ਮੇਰੀ ਕਿਸੇ ਨਾਲ ਦੁਸ਼ਮਣੀ ਨਹੀਂ।
ਯਾਰੀ, ਦੁਸ਼ਮਣੀ ਵਾਲੀ ਯਾਰੀ।
ਨਹੀਂ, ਦੁਸ਼ਮਣੀ ਵਾਲੀ ਯਾਰੀ ਨਹੀਂ ਹੈ। ਸਾਡਾ ਛੋਟਾ ਭਰਾ ਉਹ, ਠੀਕ ਹੈ। ਪਰਮਾਤਮਾ ਉਹਨੂੰ ਤੰਦਰੁਸਤੀ ਦੇਵੇ, ਬਲ ਬੁੱਧੀ ਦੇਵੇ ਔਰ ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰਵੇ। ਮੇਰੀਆਂ ਉਹਨੂੰ ਵਿਸ਼ਿਜ਼ ਨੇ। ਇਸ ਤੋਂ ਇਲਾਵਾ ਮੇਰਾ ਹੋਰ ਕੋਈ ਕਮੈਂਟ ਨਹੀਂ ਕਿਸੇ ਬਾਰੇ।
ਜੀ, ਤੇ ਸਰ, ਗੱਲ ਕਰੀਏ Ludhiana ਸ਼ਹਿਰ ਦੇ ਲਈ ਕਿਹੜੇ ਪ੍ਰੋਜੈਕਟ ਨੇ ਜਾਂ ਕਿਹੜਾ ਵਿਜ਼ਨ ਆ ਤੁਹਾਡਾ ਜਿਹੜਾ ਤੁਸੀਂ ਲੈ ਕੇ ਆ ਰਹੇ ਹੋ ਸਾਡੀ ਜਨਤਾ ਦੇ ਲਈ?
ਦੇਖੋ, ਜੋ ਮੈਂ ਪਿੱਛੇ ਕੀਤਾ, ਤਕਰੀਬਨ ਮੇਰੇ ਕੋਲ ਬੁੱਕ ਪਈ ਹੈ, ਤੁਹਾਨੂੰ ਮੈਂ ਦਿਖਾ ਵੀ ਦਿੰਦਾ, 150 ਕਰੋੜ ਰੁਪਏ ਦੇ ਮੈਂ ਕੰਮ ਕਰਾਏ ਨੇ।
ਅੱਛਾ ਜੀ।
ਤੇ ਜਿਹਦੇ ਵਿੱਚ ROB, RUB, ਮਤਲਬ ਡੌਗ ਪਾਰਕ, ਲਈਅਰ ਵੈਲੀਜ਼, ਸੜਕਾਂ, ਲਾਈਟਾਂ, ਪਾਰਕਾਂ, ਸੀਵਰੇਜ, ਬੱਚਿਆਂ ਦੇ ਪਲੇ ਸਟੇਸ਼ਨ ਬਣਾਏ ਨੇ ਪੁਲਾਂ ਦੇ ਥੱਲੇ, ਵਰਟੀਕਲ ਗਾਰਡਨ ਬਣਾਏ ਨੇ ਪੁਲਾਂ ਦੇ ਥੱਲੇ, ਰਾਈਟ, ਔਰ ਬਹੁਤ ਕੰਮ ਕਰਾਏ ਨੇ। ਸੀਨੀਅਰ ਸਿਟੀਜ਼ਨਸ ਅਸੀਂ ਦੋ ਤਿੰਨ ਤਿਆਰ ਕਰਾਏ ਨੇ, ਕਮਿਊਨਿਟੀ ਸੈਂਟਰ ਦੋ ਤਿੰਨ ਤਿਆਰ ਕਰਵਾਏ ਨੇ। ਫਿਰ ਅਸੀਂ ਇੱਕ ਸਨੇਤ ਪਿੰਡ 'ਚ ਸਾਡਾ ਯਾਦਗਾਰੀ ਦਰਵਾਜ਼ਾ ਸੀ ਪੁਰਾਣਾ, ਉਹਨੂੰ ਤਿਆਰ ਕਰਾਇਆ। ਕੁਝ ਸਾਡੇ ਜਿਹੜੇ ਕ੍ਰੀਮੇਸ਼ਨ ਗਰਾਊਂਡ ਸੀ, ਉਹ ਤਿਆਰ ਕਰਾਏ, ਨਹੀਂ ਸੀ ਠੀਕ ਹੋਏ ਹੋਏ। ਇੱਥੇ ਆਡਿਟ ਆਪਣੇ ਇਹਦੇ ਵਿੱਚ ਆਪਣੇ ਕੀ ਕਹਿੰਦੇ, ਗੁਰੂ ਨਾਨਕ ਸਟੇਡੀਅਮ ਸਿੰਥੈਟਿਕ ਟਰੈਕ 8.5 ਕਰੋੜ ਦਾ ਲਵਾਇਆ, ਬੈਡਮਿੰਟਨ ਕੋਰਟ ਬਣਾਇਆ, ਬਾਸਕਟਬਾਲ ਤਿਆਰ ਹੋ ਰਿਹਾ ਹੈਗਾ। ਤੇ ਬਹੁਤ ਐਸੇ ਕੰਮ ਨੇ ਜਿਹੜੇ ਅਸੀਂ ਕਰਾ ਰਹੇ ਹੈਗੇ ਆ ਔਰ ਅੱਗੋਂ ਵੀ ਕਰਾਣੇ ਆ। ਤੇ ਮੇਰਾ ਤਾਂ ਮੇਨ ਵਿਜ਼ਨ ਤਿੰਨ ਹੀ ਨੇ ਕਿ ਡਿਵੈਲਪਮੈਂਟ ਕਰੋ, ਲੋਕਾਂ ਦੀ ਸੇਵਾ ਕਰੋ ਔਰ ਆਪਣੇ ਵਾਤਾਵਰਣ ਨੂੰ ਪਿਆਰ ਕਰੋ।
ਜੀ, ਤੇ ਸਰ, ਤੁਹਾਡੀ ਇੱਕ ਬਹੁਤ ਵੱਖਰੀ ਜਿਹੜੀ ਸਾਈਡ ਵੀ ਸਾਨੂੰ ਅਕਸਰ ਦੇਖਣ ਨੂੰ ਮਿਲਦੀ ਰਹਿੰਦੀ ਹੈ, ਤੁਹਾਡੀ ਭੰਗੜੇ ਪਾਉਂਦਿਆਂ ਦੀ ਵੀਡੀਓ, ਬੱਚਿਆਂ ਨਾਲ ਬੰਟੇ ਖੇਲਦਿਆਂ ਦੀ, ਨੇਚਰ ਲਵ ਦੀ ਜੇ ਗੱਲ ਕਰੀਏ, ਤੁਹਾਡੇ ਗੱਡੀਆਂ ਦੇ ਪਿਆਰ ਨੂੰ ਤਾਂ ਹਰ ਕੋਈ ਵਾਕਫ ਹੈ। ਇਸ ਤੋਂ ਇਲਾਵਾ ਜੇ ਗੱਲ ਕਰੀਏ, ਤੁਹਾਡੇ ਪੈਟਸ ਬਹੁਤ ਸੋਹਣੇ ਰੱਖੇ ਹੋਏ ਨੇ, ਉਸ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ, ਤੁਹਾਡਾ ਉਹ ਸਾਈਡ ਹੈ ਬਹੁਤ ਲੋਕਾਂ ਨੂੰ ਨਹੀਂ ਪਤਾ।
ਦੇਖੋ, ਜਿਹਦੇ ਵਿੱਚ ਸਵਾਸ ਹੈ ਨਾ, ਭਾਵੇਂ ਉਹ ਆਪਾਂ ਰੁੱਖ ਦਾ ਪੱਤਾ ਲਾ ਲਓ, ਆਪਾਂ ਰੁੱਖ ਦੇ ਪੱਤੇ 'ਚ ਵੀ ਸਾਹ ਹੈ। ਜੋ ਆਪਾਂ ਰੁੱਖ ਦਾ ਪੱਤਾ ਤੋੜ ਦਿੰਦੇ ਆ, ਉਹ ਮੁਰਝਾ ਕੇ ਥੋੜੇ ਦਿਨਾਂ ਬਾਅਦ ਉਹ ਸੁੱਕ ਜਾਂਦਾ, ਨਸ਼ਟ ਹੋ ਜਾਂਦਾ।
ਸੁੱਕ ਜਾਂਦਾ।
ਟਾਹਣੀ ਤੋੜਦੇ ਆ, it means ਉਹਦੇ 'ਚ ਫੁੱਲਾਂ ਦੇ ਵਿੱਚ ਆਪਾਂ ਫੁੱਲ ਤੋੜਦੇ ਆ, ਥੋੜੇ ਦਿਨ ਸੁਗੰਧ ਦਿੰਦੇ ਨੇ, ਉਸ ਤੋਂ ਮਹਿਕ ਦਿੰਦੇ ਨੇ, ਉਹ ਵੀ ਮੁਰਝਾ ਜਾਂਦੇ ਨੇ। ਕੋਈ ਵੀ ਜਿਹਦੇ ਵਿੱਚ ਵੀ ਕੁਦਰਤ ਨੇ ਜਾਨ ਪ੍ਰਾਣ ਪਾਇਆ, ਮੈਂ ਉਹਨੂੰ ਪਿਆਰ ਕਰਦਾ ਜੀ।
ਠੀਕ ਹੈ, ਔਰ ਉਹਦੇ 'ਚ ਭਾਵੇਂ ਮੈਂ ਡੌਗ ਲਵਰ ਵੀ ਬਹੁਤ, ਮੈਂ ਐਨੀਮਲ ਲਵਰ ਆ, ਇਕੱਲਾ ਡੌਗ ਲਵਰ ਨਹੀਂ, ਮੈਂ ਐਨੀਮਲ ਲਵਰ ਆ। ਮੈਨੂੰ ਕੋਈ ਵੀ ਐਨੀਮਲ ਹੋਵੇ, ਮੈਨੂੰ ਜਿੱਥੇ ਮਿਲ ਗਿਆ ਮੈਂ ਉਹਨੂੰ ਪਿਆਰ ਕਰਦਾ। ਤੇ ਕਈ ਵਾਰ ਮੈਨੂੰ ਸਿੰਗ ਸੁੰਗ ਵੀ ਪੈ ਜਾਂਦੇ, ਪਰ ਮੈਂ ਤਾਂ ਵੀ ਫਿਰ ਗਲਵੱਕੜੀ ਘੁੱਟ ਕੇ ਪਾ ਲੈਂਦਾ ਉਹਨੂੰ ਕਿ ਯਾਰ ਮੈਂ ਤੈਨੂੰ ਪਿਆਰ ਕਰਦਾ, ਤੂੰ ਮੈਨੂੰ ਐ ਕਿਉਂ ਕਰਦਾ? ਤੇ 2 ਮਿੰਟ ਬਾਅਦ ਉਹ ਵੀ ਮੰਨ ਜਾਂਦਾ, ਯਾਰ ਹਾਂ ਇਹ ਬੰਦਾ ਵਧੀਆ ਲੱਗਿਆ ਮੈਨੂੰ, ਹਨਾ?
ਜੀ ਜੀ।
ਕਿਉਂਕਿ ਇੱਕ ਦੂਜੇ ਦੀ ਜਿਹੜੀ ਅੰਦਰੋਂ ਤੁਹਾਡੀ ਫੀਲਿੰਗ ਨੇ ਨਾ, ਜਿਹੜੀਆਂ ਪੋਜ਼ਿਟਿਵ ਵਾਈਬਸ ਨੇ, ਇੱਕ ਦੂਜੇ ਨੂੰ ਜਦੋਂ ਤੁਸੀਂ ਟੱਚ ਕਰਦੇ ਹੋ ਨਾ, ਜ਼ਰੂਰ ਦੂਸਰੇ 'ਚ ਵੀ ਆਉਂਦੀਆਂ ਨੇ ਉਹ।
ਫੀਲਿੰਗਸ ਬਿਲਕੁਲ ਜੀ।
ਤੇ ਜਦੋਂ ਤੁਸੀਂ ਆਪਣੇ ਵੱਲੋਂ ਪੋਜ਼ਿਟਿਵਿਟੀ ਰੱਖਦੇ ਹੋ, ਫਿਰ ਤੁਹਾਡੇ ਅੰਦਰ ਇੱਕੋ ਹੀ ਭਾਵਨਾ ਹੋਵੇ, ਯਾਰ ਮੈਂ ਪਿਆਰ ਕਰਨਾ ਯਾਰ, ਮੇਰਾ ਕੋਈ ਦੁਸ਼ਮਣ ਨਹੀਂ, ਮੇਰਾ ਕੋਈ ਵਿਰੋਧੀ ਨਹੀਂ। ਮੇਰੀ ਸੋਚ ਵੀ ਇਹੀ ਆ, ਠੀਕ ਹੈ। ਇਲੈਕਸ਼ਨ ਲੜਦੇ ਆ, ਇਲੈਕਸ਼ਨ ਅਸੀਂ ਦੁਸ਼ਮਣਾਂ ਇਹ ਸੋਚ ਕੇ ਲੜਦੇ ਦੁਸ਼ਮਣ ਨੇ, ਨੋ। ਠੀਕ ਆ, ਸਾਡੀ ਵਿਚਾਰਾਂ ਦੀ ਲੜਾਈ ਆ। ਵੋਟ ਲੋਕਾਂ ਨੇ ਪਾਣੀ।
ਪ੍ਰੋਫੈਸ਼ਨ ਆ ਕਹਿ ਸਕਦੇ ਹਾਂ ਇੱਕ ਤਰੀਕੇ ਨਾਲ।
ਹਾਂ, ਨਹੀਂ, ਮੈਂ ਤੁਹਾਨੂੰ ਇਹਦਾ ਵੀ ਦੱਸਦਾ, ਪ੍ਰੋਫੈਸ਼ਨ ਦਾ ਵੀ ਦੱਸਦਾ ਵੀ ਇਹ ਲੋਕਾਂ ਦੀ ਇੱਕ ਪਸੰਦ ਹੁੰਦੀ ਆ, ਠੀਕ ਆ। ਕੱਲ ਕੋਈ ਹੋਰ ਸੀ, ਅੱਜ ਮੈਂ ਆ, ਕੱਲ ਨੂੰ ਕੋਈ ਹੋਰ ਹੋ ਸਕਦਾ। ਤੇ ਇਸ ਕਰਕੇ ਮੇਰਾ ਖਿਆਲ ਇਹ ਵੈਰ ਵਿਰੋਧ ਤਾਂ ਰੱਖਣੇ ਨਹੀਂ ਚਾਹੀਦੇ। ਇਹ ਤਾਂ ਲੋਕਾਂ ਦੀ ਪਸੰਦ ਦੇ ਆਪਾਂ ਲੋਕ ਆ ਯਾਰ, ਅਸੀਂ ਖੁਦ ਦੇ ਬਣਾਏ ਹੋਏ ਲੋਕ ਨਹੀਂ ਹੈਗੇ। ਅਸੀਂ ਅੱਜ MLA, councillor, MP, minister ਜੋ ਵੀ ਹੈਗੇ ਆ, ਇਹ ਲੋਕਾਂ ਦੀ ਪਸੰਦ ਆ ਬਾਈ। ਤੇ ਇਹਦੇ 'ਚ ਮੇਰਾ ਖਿਆਲ ਆ ਵੀ ਕਿਸੇ ਨੂੰ ਗਿਲਾ ਸ਼ਿਕਵਾ ਨਹੀਂ ਹੋਣਾ ਚਾਹੀਦਾ। ਮੈਂ ਤਾਂ ਸਾਰੇ ਵਿਰੋਧੀ, ਮੇਰਾ ਕੋਈ ਵਿਰੋਧੀ ਨਹੀਂ। ਹਾਂ, ਜਿਹੜੇ ਮੇਰੇ ਖਿਲਾਫ ਇਲੈਕਸ਼ਨ ਵੀ ਜਿਨ੍ਹਾਂ ਨੇ ਲੜੀ ਆ, ਮੈਂ ਇਲੈਕਸ਼ਨ ਜਿੱਤਣ ਤੋਂ ਬਾਅਦ ਜਾਂ ਜੋ ਵੀ ਰਿਜ਼ਲਟ ਆਂਦਾ ਉਸ ਤੋਂ ਬਾਅਦ ਮੈਂ ਤਾਂ ਉਦਾਂ ਹੀ ਭਾਈਚਾਰਾ ਨਿਭਾਉਣ ਦੇ ਹੱਕ 'ਚ ਹੈਗਾ ਔਰ ਨਿਭਾਉਂਦਾ ਵੀ ਹੈਗਾ। ਅੱਜ ਤੱਕ ਕੋਈ ਵੀ ਮੇਰੇ ਜਿਹੜੇ ਦੂਸਰੀ ਪਾਰਟੀ ਦੇ ਲੋਕ ਨੇ, ਮੇਰੇ ਨਾਲ ਅੱਜ ਵੀ ਉਦਾਂ ਹੀ ਮੈਨੂੰ ਸਾਰੇ ਪਿਆਰ ਕਰਦੇ ਨੇ, ਕਿਉਂਕਿ ਮੈਂ ਸਭ ਦੇ ਕੰਮ ਜਿੰਨੇ ਜੋਗਾ ਮੈਂ ਕਹਿੰਦਾ ਲਿਆਓ ਯਾਰ, ਮੈਂ ਜਿੱਤ ਗਿਆ, ਹੁਣ ਮੈਂ ਸਾਰਿਆਂ ਦਾ। ਤੇ ਇਸ ਕਰਕੇ ਤੁਸੀਂ ਸੋਚ ਆਪਣੀ ਅੱਛੀ ਰੱਖੋ, ਪੋਜ਼ਿਟਿਵ ਰੱਖੋ। ਆਪਾਂ ਬਿਆਨਬਾਜ਼ੀ ਕਰਕੇ ਅਖਬਾਰਾਂ 'ਚ ਇੱਕ ਦੂਜੇ ਤੇ ਐਲੀਗੇਸ਼ਨ ਲਗਾਓ ਔਰ ਇੱਕ ਦੂਜੇ ਨੂੰ ਤੁਸੀਂ ਭੰਡੀ ਪ੍ਰਚਾਰ ਕਰੋ, ਨਾਲੇ ਤੁਸੀਂ ਆਪ ਦਾ ਜਲੂਸ ਕੱਢਦੇ ਹੋ, ਨਾਲੇ ਅਗਲੇ ਦਾ ਕੱਢਦੇ ਹੋ। ਠੀਕ ਹੈ ਨਾ? ਇਹ ਨਹੀਂ ਕਿ ਤੁਸੀਂ ਇਹ ਸੋਚੋ ਵੀ ਲੋਕ ਇਹੀ ਸੋਚਦੇ ਵੀ ਤੂੰ ਜੋ ਬੋਲ ਰਿਹਾ ਭਾਈ ਤੇਰੇ ਮੂੰਹ ਵਾਲਾ ਹੀ ਸੱਚ ਆ, ਤੂੰ ਮਹਾਤਮਾ ਗਾਂਧੀ ਜੀ ਆ ਤੇ ਬਾਕੀ ਸਾਰੇ ਅੱਗੇ ਵਾਲੇ ਤਾਂ ਦੂਸਰੇ ਹੀ ਨੇ। ਇਹ ਵੀ ਗਲਤਫਹਿਮੀ ਹੁੰਦੀ ਆ ਲੀਡਰਾਂ ਨੂੰ। ਮੇਰੇ ਖਿਆਲ ਨਾਲ ਸਾਨੂੰ ਆਪਣੀ ਸਭਿਅਤਾ ਦੇ ਵਿੱਚ, ਆਪਣੇ ਕਲਚਰ ਦੇ ਵਿੱਚ ਜ਼ਰੂਰ ਇਹਦੀ ਰਿਸਪੈਕਟ ਕਰਨੀ ਚਾਹੀਦੀ, ਜੋ ਸਾਨੂੰ ਸਾਡੇ ਪੁਰਾਣੇ ਬਜ਼ੁਰਗ ਦੇ ਗਏ ਨੇ ਨਾ ਸਾਨੂੰ ਇੱਕ ਵਿਰਾਸਤ ਦੇ ਵਿੱਚ ਕਿ ਸੰਸਕਾਰ, ਇਹ ਸੰਸਕਾਰ ਇਹੀ ਹੁੰਦੇ ਨੇ ਨਾ ਵੀ ਤੁਹਾਨੂੰ ਕਿੱਦਾਂ ਦੀ ਤੁਹਾਡਾ ਪਾਲਣ ਪੋਸ਼ਣ ਹੋਇਆ, ਕਿੱਦਾਂ ਦੇ ਲੋਕਾਂ ਚ ਹੋਇਆ, ਕੀ ਤੁਹਾਨੂੰ ਤੁਹਾਡੇ ਮਾਂ-ਬਾਪ ਨੇ ਤੁਹਾਨੂੰ ਕੀ ਸਿੱਖਿਆ ਦਿੱਤੀ ਆ। ਸਾਡੇ ਮਾਂ-ਬਾਪ ਨੇ ਇੱਕੋ ਹੀ ਸਿੱਖਿਆ ਦਿੱਤੀ ਆ ਕਿ ਭਾਈ ਬੇਟਾ ਕਿਸੇ ਦਾ ਬੁਰਾ ਨਹੀਂ ਕਰਨਾ, ਜੇ ਤੇਰਾ ਕੋਈ ਕਰ ਗਿਆ
ਉਹ ਕਰੇਗਾ, ਬਿਲਕੁਲ।
ਪਰਮਾਤਮਾ ਬੈਠਾ, ਤੂੰ ਵੱਡਾ ਨਹੀਂ ਹੈਗਾ, ਤੇਰੇ ਤੋਂ ਵੱਡਾ ਉੱਪਰ ਬੈਠਾ, ਉਹ ਦੇਖੇਗਾ ਪਰਮਾਤਮਾ। ਇਸ ਕਰਕੇ ਮੈਂ ਉਹਦੀ ਰਜ਼ਾ 'ਚ ਹਮੇਸ਼ਾ ਖੁਸ਼ ਰਹਿੰਦਾ। ਤੇ ਮੇਰੇ ਖਿਲਾਫ ਇੰਨਾ ਕੁਝ ਬੋਲਦੇ ਨੇ ਕਈ ਵਾਰ, ਮੈਂ ਕੁਝ ਨਹੀਂ ਬੋਲਦਾ, ਮੈਂ ਹੱਸ ਲੈਂਦਾ, ਮੈਂ ਚਲੋ ਪਰਮਾਤਮਾ ਇਹਨਾਂ ਨੂੰ ਸਦਬੁੱਧੀ ਦੇਈਂ। ਮੈਂ ਤਾਂ ਉੱਥੇ ਮੇਰਾ ਇਹੀ ਵਰਡ ਹੁੰਦੀ ਹੈ।
ਜੀ, ਸੋ ਹੁਣ ਚਾਹਾਂਗੇ ਸਰ ਅਸੀਂ ਸਾਡੇ Ludhiana Live ਦੇ ਦਰਸ਼ਕ ਜੋ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਇੱਕ ਸੁਨੇਹਾ ਜ਼ਰੂਰ ਦਿਓ।
Ludhiana Live ਦੇ ਵਿੱਚ ਜਿੰਨੇ ਵੀ ਮੇਰੇ ਸਰੋਤੇ ਬੈਠੇ ਆ, ਦੇਖ ਰਹੇ ਨੇ, ਮੈਂ ਪਹਿਲਾਂ ਸਭ ਨੂੰ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਆਪਣਾ ਜ਼ਿੰਦਗੀ ਦਾ ਇੱਕ ਇੱਕ ਹਸੀਨ ਪਲ ਕੱਢ ਕੇ ਦਾਸ ਦੀ ਤੁਸੀਂ ਜੋ ਮੇਰੇ ਬੇਨਤੀਆਂ ਲਾਈਆਂ ਨੇ, ਉਹਨਾਂ ਨੂੰ ਤੁਸੀਂ ਸੁਣਿਆ। ਔਰ ਹੋ ਸਕਦਾ ਗਾਏ ਬਗਾਏ ਕੋਈ ਮੇਰੇ ਤੋਂ ਐਸੀ ਗੱਲ ਕਹੀ ਹੋਵੇ ਜਿਹਦੇ 'ਚ ਮੇਰਾ ਕਿਸੇ ਦਾ ਮਨ ਦੁਖਿਆ ਹੋਵੇ, ਉਹਦੇ ਲਈ ਵੀ ਮੈਂ ਮਾਫੀ ਮੰਗਦਾ। ਔਰ ਸੈਕੰਡਲੀ ਮੇਰੀ ਸਾਰਿਆਂ ਨੂੰ ਇਹੀ ਅਪੀਲ ਆ, ਆਓ ਆਪਾਂ ਰਲ ਮਿਲ ਕੇ ਇੱਕ ਜੋ ਸਾਡਾ ਪੰਜਾਬ ਆ, ਸਾਡੀ ਇਹ ਮਾਤਰ ਭੂਮੀ ਆ, ਕਰਮ ਭੂਮੀ ਆ, ਇਹਨੂੰ ਅਸੀਂ ਰੰਗੀਲਾ ਰੰਗਲਾ ਪੰਜਾਬ ਬਣਾਈਏ। ਉਹ ਦਾਰਾ ਸਿੰਘ ਵਾਲਾ, ਉਹ ਭੰਗੜਿਆਂ ਵਾਲਾ, ਉਹ ਮਿਲਖਾ ਸਿੰਘ ਵਾਲਾ, ਉਹ ਗਿੱਧਿਆਂ ਵਾਲਾ, ਚਿੱਟੇ ਚਿੱਟੇ ਦੁੱਧ ਵਾਲਾ ਪੰਜਾਬ, ਹਰਿਆਲੀ ਵਾਲਾ ਪੰਜਾਬ, ਆਓ ਆਪਾਂ ਰਲ ਕੇ ਸਾਰੇ ਬਣਾਈਏ। ਇਹੀ ਮੈਨੂੰ ਸਾਰਿਆਂ ਨੂੰ ਬੇਨਤੀ ਹੈ। ਔਰ ਆਪਾਂ ਸਵੱਛ ਔਰ ਵਾਤਾਵਰਣ ਦੇ ਉੱਤੇ, ਸਫਾਈ ਦੇ ਉੱਤੇ ਔਰ ਆਪਣੇ ਆਲੇ ਦੁਆਲੇ ਨੂੰ ਪੇੜ ਵੱਧ ਤੋਂ ਵੱਧ ਲਾਈਏ, ਸਫਾਈ ਰੱਖੀਏ, ਐਨਵਾਇਰਮੈਂਟ ਨੂੰ ਪਿਆਰ ਕਰੀਏ, ਕੁਦਰਤ ਨੂੰ ਪਿਆਰ ਕਰੀਏ। ਇਹੀ ਮੇਰਾ ਤੁਹਾਨੂੰ ਪੈਗਾਮ ਆ। ਧੰਨਵਾਦ, thank you, Sat Sri Akal.
Thank you so much sir, ਆਪਣਾ ਕੀਮਤੀ ਸਮਾਂ ਸਾਨੂੰ ਦੇਣ ਦੇ ਲਈ। ਸਾਨੂੰ ਪਤਾ ਹੈ ਕਿ ਤੁਹਾਡੀ ਕਚਹਿਰੀ ਦੇ ਵਿੱਚ ਬਹੁਤ ਲੋਕ ਬੈਠੇ ਨੇ, ਪਰ ਤੁਸੀਂ ਫਿਰ ਵੀ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਬਹੁਤ ਬਹੁਤ ਧੰਨਵਾਦ।
ਧੰਨਵਾਦ ਕਿਰਨ ਜੀ ਤੁਹਾਡੇ।
ਧੰਨਵਾਦ।